ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਕੱਲ ਜਦੋਂ ਅਮਰੀਕਾ ਤੋਂ ਡੇਢ ਕੁ ਵਜੇ ਜਹਾਜ਼ ਅੰਮ੍ਰਿਤਸਰ ਲੈਂਡ ਕੀਤਾ, ਉਹਦੇ ਵਿੱਚੋਂ ਇੱਕ ਸੌ ਚਾਰ ਜਿਹੜੇ ਭਾਰਤੀ ਨਾਗਰਿਕ ਹੈ ਉਹ ਵਾਪਸ ਆਏ ਆ। ਤੀਹ ਪੰਜਾਬ ਨਾਲ ਸੰਬੰਧਿਤ ਹੈ, ਤੇਤੀ ਹਰਿਆਣਾ ਦੇ ਨਾਲ ਨੇ, ਇਸੇ ਤਰ੍ਹਾਂ ਗੁਜਰਾਤ ਦੇ ਨੇ, ਯੂਪੀ ਦੇ ਨੇ ਤੇ ਮਹਾਰਾਸ਼ਟਰ ਦੇ ਨੇ। ਹੁਣ ਪੰਜਾਬ ਦੇ ਵਿੱਚ ਜਿਹੜੇ ਇਹ ਮੁੰਡੇ ਨੌਜਵਾਨ ਵਾਪਸ ਆਏ ਆ, ਇਹਨਾਂ ਨੂੰ ਲੈ ਕੇ ਇੱਕ ਸਿਆਸਤ ਸ਼ੁਰੂ ਹੋ ਗਈ ਹੈ ਵੀ ਆਰਥਿਕ ਸਥਿਤੀ ਪੰਜਾਬ ਦੀ ਕੋਈ ਬਹੁਤ ਵਧੀਆ ਨਹੀਂ ਹੈਗੀ, ਰੁਜ਼ਗਾਰ ਦੇ ਜਿਹੜੇ ਮੌਕੇ ਆ ਉਹ ਹੈ ਨਹੀਂ, ਇਸੇ ਕਰਕੇ ਮੁੰਡੇ ਜਿਹੜੇ ਆ ਇਹ ਬਾਹਰ ਨੂੰ ਜਾ ਰਹੇ ਆ। ਪਰ ਸਵਾਲ dalla ਸਾਹਿਬ ਇਹ ਆ ਵੀ ਪ੍ਰਵਾਸ ਕਰਨ ਦਾ ਜਿਹੜਾ ਰੁਝਾਨ ਆ ਪੰਜਾਬੀਆਂ ਦਾ, ਉਹ ਕੋਈ ਦੋ ਚਾਰ ਸਾਲ ਪੁਰਾਣਾ, ਕੋਈ ਦਹਾਕੇ ਪੁਰਾਣਾ ਤਾਂ ਹੈ ਹੀ ਨਹੀਂ। ਇਹ ਤਾਂ ਹੁਣ ਕਹਿ ਸਕਦੇ ਆ ਵੀ ਇੱਕ ਸਦੀ ਹੋ ਚੁੱਕੀ ਆ ਸਾਨੂੰ ਪ੍ਰਵਾਸ ਕਰਦਿਆਂ ਨੂੰ। ਔਰ ਇਹ ਜਿਹੜਾ ਰਸਤਾ ਅਮਰੀਕਾ ਜਾਣ ਦਾ, ਕੈਨੇਡਾ ਜਾਣ ਦਾ, ਇੰਗਲੈਂਡ ਜਾਣ ਦਾ, ਇਹ ਵੀ ਰਸਤੇ ਵੀ ਕੋਈ ਨਵੇਂ ਨਹੀਂ ਆ, ਨਾ ਤੇ ਏਜੰਟ ਨਵੇਂ ਆ। ਅਗਾਂਹ ਤੋਂ ਅਗਾਂਹ ਇਹ ਪੁਸ਼ਤੀ ਜੱਦੀ ਪੁਸ਼ਤੀ ਕੰਮ ਤੁਰਿਆ ਆਉਂਦਾ ਵੀ ਫਲਾਣੇ ਪਿੰਡ ਦਾ ਫਲਾਣਾ ਏਜੰਟ ਹੁੰਦਾ ਸੀਗਾ, ਹੁਣ ਉਹ ਨਹੀਂ ਰਿਹਾ, ਉਹਦਾ ਪੋਤਾ ਕੰਮ ਕਰਦਾ ਜਾਂ ਉਹਦੇ ਅਗਾਂਹ ਕੋਈ ਰਿਸ਼ਤੇਦਾਰੀ ਚੋਂ ਉਹਨੂੰ ਇਹ ਰਸਤੇ ਦਾ ਪਤਾ। ਇਹ ਜਦੋਂ ਬੱਚੇ ਵਾਪਸ ਆ ਗਏ ਆ, ਸਿਆਸਤ ਇਸ ਮੁੱਦੇ ਤੇ ਇਹ ਹੋ ਰਹੀ ਆ ਵੀ ਇਹਨਾਂ ਬੱਚਿਆਂ ਨੂੰ, ਜਿਹੜੇ ਤੀਹ ਮੁੰਡੇ ਪੰਜਾਬ ਨਾਲ ਸੰਬੰਧਿਤ ਆ, ਹਾਲਾਂ ਦੋ ਚੰਡੀਗੜ੍ਹ ਦੇ ਵੀ ਆ, ਵੀ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ, ਇਹਨਾਂ ਨੂੰ ਐਡਜਸਟ ਕੀਤਾ ਜਾਵੇ। ਤੇ ਖਬਰ ਤੇ dalla ਸਾਹਿਬ ਇਹ ਆ, ਰਿਪੋਰਟਸ ਤੇ ਇਹ ਨੇ ਵੀ ਅਠਾਰਾਂ ਹਜ਼ਾਰ ਬੰਦਾ ਵਾਪਸ ਭੇਜਣਾ। ਟਰੰਪ ਸਾਹਿਬ ਨੇ ਜਿਹੜੇ ਬੰਦੇ ਘੇਰੇ ਆ ਉੱਥੇ, ਜਿਹੜੇ ਜੇਲ੍ਹਾਂ ਦੇ ਵਿੱਚ ਡਿਟੇਨ ਕਰ ਲਏ ਆ, ਉਹ ਤੇ ਅਠਾਰਾਂ ਹਜ਼ਾਰ ਆ। ਹੁਣ ਕੀ ਅਗਰ ਪੰਜਾਬ ਸਰਕਾਰ ਇਹਨਾਂ ਤੀਹ ਬੰਦਿਆਂ ਨੂੰ ਨੌਕਰੀ ਦੇ ਦਿੰਦੀ ਆ, ਹੋਰ ਵੀ ਆਉਣਗੇ, ਤਾਂ ਕੀ ਬਾਕੀ ਸੂਬਿਆਂ ਦੇ ਵਿੱਚ ਵੀ ਇਹਨਾਂ ਨੂੰ ਐਡਜਸਟ ਕੀਤਾ ਜਾਏਗਾ? ਤੇ ਦੂਸਰੀ ਗੱਲ ਜਿਹੜੀ ਰੁਜ਼ਗਾਰ ਦੀ ਹੋ ਰਹੀ ਹੈ, ਇਹਦਾ ਮਸਲਾ ਕਿਵੇਂ ਹੱਲ ਹੋਏਗਾ? ਜਾਂ ਨੌਜਵਾਨ ਜਿਹੜੇ ਆ ਇਹ ਆਪਣਾ ਰੁਝਾਨ ਹੁਣ ਤੋਂ ਬਾਅਦ ਬਿਲਕੁਲ ਹੀ ਛੱਡ ਦੇਣਗੇ ਵੀ ਅਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾਣਾ ਹੀ ਨਹੀਂ?
ਦੇਖੋ, ਸਿਆਸਤ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ, ਸਿਆਸਤ ਕਿਸ ਪੱਧਰ ਦੀ ਹੈ ਮੈਂ ਉਹਦੇ ਤੇ ਵੀ ਆਉਣਾ, ਕਿਉਂਕਿ ਇਹ ਗੱਲ ਇੱਥੇ ਰੁਕਣੀ ਨਹੀਂ, ਇਹ ਇੱਕ ਵੱਡਾ ਕੌਮੀ ਮੁੱਦਾ ਬਣੇਗਾ।
ਜੀ ਜੀ।
ਮੈਂ congress ਪਾਰਟੀ ਦੇ ਬੁਲਾਰੇ ਨੇ ਪਵਨ ਖੇੜਾ, ਉਹਨਾਂ ਦਾ ਬਿਆਨ ਸੁਣ ਰਿਹਾ ਸੀ। ਉਹ ਕਹਿੰਦੇ ਵੀ ਸੁਣਨ ਚ ਆਇਆ ਕਿ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ ਤੇ ਉਹਨਾਂ ਨੇ ਵਿਰੋਧ ਕੀਤਾ। ਉਹ ਕਹਿੰਦੇ ਅਸੀਂ ਇਸ ਰਵਾਇਤ ਦਾ ਵਿਰੋਧ ਕਰਦੇ ਹਾਂ। ਉਂਝ ਅਗਰ ਅਮਰੀਕਾ ਵੱਲੋਂ ਜਹਾਜ਼ ਦੇ ਵਿੱਚ ਇਹ ਸਾਰੇ ਲੋਕਾਂ ਨੂੰ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ, ਉਹਦੇ ਪਿੱਛੇ ਕੀ ਕੀ ਕਾਰਨ ਨੇ, ਅਸੀਂ ਉਹ ਵੀ ਅੱਗੇ ਚੱਲ ਕੇ ਵਿਚਾਰ ਕਰਦੇ ਹਾਂ ਵੀ ਅਗਰ ਹੱਥ ਕੜੀਆਂ ਲਾਈਆਂ ਤਾਂ ਕਿਉਂ ਲਾਉਣੀਆਂ ਪਈਆਂ।
ਕਿਉਂ ਲਾਉਣੇ ਜੀ?
ਬਿਲਕੁਲ ਸਾਨੂੰ ਮਾੜਾ ਲੱਗਿਆ ਕਿ ਹੱਥ ਕੜੀਆਂ ਲਾ ਕੇ ਇਹਨਾਂ ਨੂੰ ਲਿਆਂਦਾ ਗਿਆ, ਪਰ ਉਹਦੇ ਪਿੱਛੇ ਕਾਰਨ ਕੀ ਨੇ, ਆਪਾਂ ਉਹਦੇ ਤੇ ਗੱਲ ਕਰਦੇ ਹਾਂ। ਹੁਣ ਸ਼ੁਰੂਆਤ ਜੇ ਮੈਂ ਕਰਾਂ, ਜਦੋਂ ਦੇ ਜਸਟਿਨ ਡੋਨਾਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕਹਿਤਾ ਸੀ ਵੀ ਅਸੀਂ ਗੈਰ ਕਾਨੂੰਨੀ ਪ੍ਰਵਾਸ ਨੂੰ ਬਾਹਰ ਭੇਜਾਂਗੇ।
ਡੋਨਲਡ ਟਰੰਪ।
ਦੇਖੋ, ਕੈਨੇਡਾ 'ਚ ਜਸਟਿਨ ਟਰੂਡੋ ਨੇ ਐਡੀ ਸਖਤੀ ਕਰਤੀ, ਹੁਣ ਪੰਜਾਬ ਤੋਂ, india ਤੋਂ ਲੋਕ ਜਾਣੇ ਬੰਦ ਹੋ ਗਏ, ਕਿਉਂਕਿ ਕੈਨੇਡਾ ਦੇ ਵਿੱਚ ਇੰਨੇ ਲੋਕ ਆ ਐਲ ਐਮ I A ਲੈ ਕੇ ਗਏ, ਵਰਕ ਪਰਮਿਟ ਝੂਠੇ ਸੱਚੇ ਲੈ ਕੇ ਗਏ, ਏਜੰਟਾਂ ਨੇ ਦੱਬ ਕੇ ਨੋਟ ਛਾਪੇ, ਔਰ ਬਹੁਤ ਸਾਰੇ ਸਾਡੇ ਟੂਰਿਸਟ ਵੀਜ਼ੇ ਤੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਟੂਰਿਸਟ ਵੀਜ਼ੇ ਤੋਂ ਆਪਣੇ ਆਪ ਨੂੰ ਐਲ ਐਮ I A ਖਰੀਦ ਲਿਆ, ਉੱਥੇ ਲਿਮੀਆਂ ਵੀ ਇਹਨੂੰ ਕਹਿ ਦਿੰਦੇ, ਉਹ ਖਰੀਦ ਲਿਆ ਤੇ ਉੱਥੇ ਕੰਮ ਕਰਨ ਲੱਗ ਗਏ। ਮਤਲਬ ਪੰਜਾਬ ਚੋਂ ਵੀ ਵੱਡੀ ਗਿਣਤੀ 'ਚ ਸਾਡੇ ਨੌਜਵਾਨ ਵੀ, ਬੱਚੇ ਵੀ, ਪੜ੍ਹੇ ਲਿਖੇ ਲੋਕ, ਬੱਚੇ ਮਤਲਬ ਸਟੂਡੈਂਟ ਕੈਟਾਗਰੀ ਵਾਲੇ ਕੈਨੇਡਾ ਜਾਂਦੇ ਸੀ, ਕਹਿੰਦੇ ਹੁਣ ਆਪਾਂ ਮੁੜਨਾ ਨਹੀਂ। ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਹੁਣ ਜਿਹੜੇ ਤਾਂ ਪੜ੍ਹਾਈ ਕਰਨ ਲਈ ਗਏ ਅਮਰੀਕਾ 'ਚ, ਉਹਨਾਂ ਨੂੰ ਕੋਈ ਰੌਲਾ ਨਹੀਂ। ਜਿਹੜੇ ਸੈਟਲਡ ਨੇ, ਨੌਕਰੀਆਂ ਕਰ ਰਹੇ ਨੇ, ਲੀਗਲ ਵੀਜ਼ਾ ਤੇ ਨੇ, ਕੋਈ ਰੌਲਾ ਨਹੀਂ। ਜਸਟਿਨ ਟਰੂਡੋ ਨੇ ਵੀ ਇਹ ਕਿਹਾ ਵੀ ਜਿਹੜੇ ਇਲੀਗਲ ਨੇ ਅਸੀਂ ਵਾਪਸ ਮੋੜਾਂਗੇ। ਡੋਨਲਡ ਟਰੰਪ ਨੇ ਵੀ ਇਹਨੂੰ ਮੁੱਦਾ ਬਣਾਇਆ, ਕਿਉਂਕਿ ਜਿਹੜੀ ਉੱਥੋਂ ਦੇ ਲੋਕਲ ਲੋਕ ਨੇ ਨਾ, ਵੋਟਾਂ ਚਾਹੀਦੀਆਂ ਸੀ ਡੋਨਲਡ ਟਰੰਪ ਨੂੰ। ਉੱਥੋਂ ਦੇ ਸਥਾਨਕ ਲੋਕ ਕਹਿੰਦੇ ਵੀ ਤੁਸੀਂ ਅੱਖਾਂ ਬੰਦ ਕਰਕੇ ਪ੍ਰਵਾਸ ਹੋ ਰਿਹਾ ਰੋਕਦੇ ਨਹੀਂ, ਅਸੀਂ ਕਿਉਂ ਵੋਟ ਪਾਈਏ? ਜਸਟਿਨ ਟਰੂਡੋ ਨੇ ਵੀ ਇਸੇ ਕਰਕੇ ਸਖਤੀ ਕੀਤੀ ਆ। ਹੁਣ ਕੈਨੇਡਾ ਵੱਲ ਨੂੰ ਮੂੰਹ ਨਹੀਂ ਕਰ ਰਹੇ ਸਾਡੇ india ਦੇ ਲੋਕ, ਉੱਥੇ ਵੋਟਾਂ ਨੇ। ਪਰ ਜਿਹੜੇ ਇਹ ਮੋੜੇ ਨੇ, ਮੈਂ ਇਹਦੇ ਤੇ ਆਵਾਂ, ਕਹਿੰਦੇ ਲਗਭਗ ਸਤਾਰਾਂ ਅਠਾਰਾਂ ਹਜ਼ਾਰ ਜਿਹੜੇ ਨੇ ਉਹ ਗੈਰ ਕਾਨੂੰਨੀ ਨੇ ਪਿਛਲੇ ਸਮਿਆਂ ਦੇ, ਤੇ ਫਿਲਹਾਲ ਅਮਰੀਕਾ ਦਾ ਜਿਹੜਾ ਅੰਕੜਾ ਹੈ ਇੱਕ ਕਰੋੜ ਦੇ ਕਰੀਬ ਲੋਕ ਉੱਥੇ ਕਹਿੰਦੇ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਉਹ ਲੋਕ ਨੇ ਜਿਨ੍ਹਾਂ ਦੇ ਕਾਗਜ਼ ਪੱਤਰ ਵੀ ਹਜੇ ਅਦਾਲਤਾਂ 'ਚ ਨਹੀਂ, ਜਿਨ੍ਹਾਂ ਨੂੰ ਕੋਈ ਲੀਗਲ ਸਟੇ ਨਹੀਂ ਮਿਲਿਆ, ਤੇ ਕਈਆਂ ਨੂੰ ਮਿਲਿਆ ਵੀ ਹੋ ਸਕਦਾ ਹੈ। ਔਰ ਡੋਨਲਡ ਟਰੰਪ ਚਾਹੁੰਦਾ ਹੈ ਕਿ ਅਸੀਂ ਇਹ ਸਾਰੇ ਗੈਰ ਕਾਨੂੰਨੀ ਉਹਨਾਂ ਦੇ ਮੁਲਕਾਂ 'ਚ ਮੋੜੀਏ। ਜਿਹੜੀ ਇਹ ਕੱਲ੍ਹ ਫਲਾਈਟ ਆਈ ਹੈ ਅੰਮ੍ਰਿਤਸਰ ਏਅਰਪੋਰਟ ਤੇ ਉਥੋਂ ਦੀ ਫੌਜ ਦੀ, ਅਮਰੀਕਾ ਦੇ, ਸੰਦੀਪ ਜੀ, ਇਹ ਚਾਰ ਮੁਲਕਾਂ 'ਚ ਪਹਿਲਾਂ ਇਹ ਜਹਾਜ਼ ਜਾ ਚੁੱਕਿਆ ਬੰਦੇ ਲੈ ਕੇ, ਹੁਣ ਇਹ india ਆਇਆ ਸੀ ਜਹਾਜ਼, ਇਹਦੇ ਵਰਗੇ ਹੀ ਜਹਾਜ਼ ਉੱਥੇ ਗਏ ਨੇ। ਹੁਣ ਇਹ ਤਾਂ ਪਹਿਲਾ ਜਹਾਜ਼ ਹੈ, ਇਹਦੇ 'ਚ ਇੱਕ ਸੌ ਪੰਜ ਆਏ ਨੇ, ਕਹਿੰਦੇ ਪੰਜ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ।
ਜੀ
ਹੁਣ ਅਧਿਕਾਰਿਕ ਅੰਕੜਾ ਕੀ ਹੈ, ਅਫੀਸ਼ੀਅਲ ਅੰਕੜਾ ਕੀ ਹੈ, ਕਿਸੇ ਨੂੰ ਨਹੀਂ ਪਤਾ। ਕਹਿੰਦੇ ਪੰਜ ਸੱਤ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਇੰਡੀਅਨ ਨੇ। ਕੀ ਅਮਰੀਕਾ ਇਸ ਸਥਿਤੀ 'ਚ ਹੈ? ਡੋਨਲਡ ਟਰੰਪ ਕੀ ਸਾਰਿਆਂ ਨੂੰ ਮੋੜੇ? ਹੁਣ ਇੱਕ ਜਹਾਜ਼ ਦੇ ਵਿੱਚ ਆਏ ਨੇ ਇੱਕ ਸੌ ਪੰਜ, ਔਰ ਕਹਿੰਦੇ ਇਸ ਫਲਾਈਟ ਦਾ ਖਰਚਾ ਜਿਹੜਾ ਅਮਰੀਕਾ ਨੂੰ ਪਿਆ ਲਗਭਗ ਛੇ ਕਰੋੜ ਰੁਪਏ ਪਿਆ। ਅਗਰ ਇੱਕ ਸੌ ਪੰਜ ਬੰਦਿਆਂ ਪਿੱਛੇ ਛੇ ਕਰੋੜ ਦਾ ਖਰਚਾ ਹੈ, ਜੇ ਪੰਜ ਹਜ਼ਾਰ ਜਾਂ ਸੱਤ ਹਜ਼ਾਰ ਜਾਂ ਅਠਾਰਾਂ ਹਜ਼ਾਰ ਵੀ ਅਮਰੀਕਾ ਨੇ ਭੇਜਣੇ ਹੋਏ ਤੇ ਜਹਾਜ਼ ਦੇ ਵਿੱਚ ਤਾਂ ਕਹਿੰਦੇ ਸੌ ਦੋ ਸੌ ਤੋਂ ਵੱਧ ਤਾਂ ਆ ਨਹੀਂ ਸਕਦੇ, ਤੇ ਉਹਨਾਂ ਦੇ ਆਪਣੇ ਅਧਿਕਾਰੀ ਵੀ ਹੁੰਦੇ ਨੇ ਜਹਾਜ਼ ਦੇ ਵਿੱਚ।
ਹੂੰ
ਹੁਣ ਇਹ ਵੀ ਸਵਾਲ ਕਿਤੋਂ ਆਇਆ ਸੰਦੀਪ ਜੀ ਵੀ ਇੰਨੇ ਅਫਸਰ ਕਿਉਂ ਉੱਥੇ, ਉਹਨਾਂ ਦੀ ਫੌਜ ਦੇ ਫੌਜੀ ਵੀ ਹੋਣਗੇ ਉਹ 'ਚ?
ਬਿਲਕੁਲ।
ਉਹ ਇਸ ਕਰਕੇ ਵੀ ਕਿਤੇ ਇਹ ਨਾ ਹੋਵੇ ਇਹ ਕਿਤੇ ਮਾਨਸਿਕ ਤੌਰ ਤੇ ਬੜੇ ਪਰੇਸ਼ਾਨ ਨੇ ਵੀ ਸਾਡਾ ਐਡਾ ਐਡਾ ਪੈਸਾ ਲੱਗ ਗਿਆ।
ਬਿਲਕੁਲ ਨਹੀਂ, ਇਹ ਤੇ ਸਵਾਲ ਹੈ ਹੀ ਹੈ ਨਾ, ਪੈਸੇ ਪੰਜਾਹ ਪੰਜਾਹ ਸੱਠ ਸੱਠ ਲੱਖ ਤੇ ਆਮ ਹੀ ਲੱਗਦਾ ਅਮਰੀਕਾ ਦਾ।
ਸਾਡੇ ਜਿਨ੍ਹਾਂ ਦਾ ਵੀ ਲੱਗਿਆ ਅਮਰੀਕਾ ਡੌਂਕੀ ਲਾ ਕੇ ਜਾਣ ਨੂੰ ਪੈਸਾ ਜਿੰਨਾ ਵੀ ਲੱਗਿਆ, ਹੁਣ ਕੀ ਪਤਾ ਕਿੰਨਾ ਲੱਗਿਆ।
ਬਿਲਕੁਲ
ਤੇ ਸੰਦੀਪ ਜੀ, ਚਾਲੀ ਪੰਜਾਹ ਦੀ ਗੱਲ ਆਉਂਦੀ ਹੈ, ਉਹ ਡਰਦੇ ਇਸ ਗੱਲ ਤੋਂ ਹੈ ਵੀ ਕਿਤੇ ਇਹ ਜਹਾਜ਼ ਨੂੰ ਕਿਡਨੈਪ ਨਾ ਕਰ ਲੈਣ ਭਾਈ, ਕਿਤੇ ਸਾਡੇ ਜਹਾਜ਼ ਦਾ ਨੁਕਸਾਨ ਨਾ ਹੋ ਜੇ। ਉਹਨਾਂ ਨੂੰ ਬੰਦਿਆਂ ਨਾਲੋਂ ਵੱਧ ਆਪਣੇ ਜਹਾਜ਼ ਦੀ ਵੀ ਚਿੰਤਾ ਹੋਣੀ ਹੈ ਵੀ ਸਾਡਾ ਕਰੋੜਾਂ ਰੁਪਏ ਦਾ ਜਹਾਜ਼ ਨਾ ਤਬਾਹ ਹੋ ਜੇ, ਜੇ ਕਿਤੇ ਇਹਨਾਂ ਨੇ ਜਹਾਜ਼ ਜਹੂਜ ਕਿਡਨੈਪ ਕਰ ਲਿਆ ਜਾਂ ਅਗਵਾ ਕਰ ਲਿਆ ਜਾਂ ਪਾਇਲਟ ਨੂੰ ਘੇਰ ਲਿਆ। ਹਾਂਜੀ, ਕਿਉਂਕਿ ਜਿਹੜੇ ਬੰਦੇ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਉਹ ਕਿਸੇ ਵੀ ਸਥਿਤੀ 'ਚ ਜਾ ਸਕਦੇ ਨੇ। ਜਿਹੜੀਆਂ ਹੱਥਕੜੀਆਂ ਲਾਉਣ ਦੀ ਗੱਲ ਵੀ ਆ ਰਹੀ ਹੈ ਨਾ, ਉਹਦੇ ਪਿੱਛੇ ਤਰਕ ਇਹ ਹੈ ਕਿ ਜੇ ਇਹਨਾਂ ਨੂੰ ਹੱਥਕੜੀਆਂ ਨਾ ਲਾਉਂਦੇ ਕਿਤੇ ਇਹ ਗੁੱਸੇ 'ਚ ਲੜ ਹੀ ਨਾ ਪੈਂਦੇ, ਬਹਿਸ ਬਸਈਆ ਹੁੰਦਾ, ਜਹਾਜ਼ ਹੀ ਨਾ ਕਿਤੇ ਡਿੱਗ ਜਾਂਦਾ। ਇਹ ਵੱਖ-ਵੱਖ ਤਰ੍ਹਾਂ ਦੇ ਖਦਸ਼ੇ। ਔਰ ਇਹ ਵੀ ਹੈ ਕਿ ਜਿਹੜੇ ਉੱਥੋਂ ਦੇ ਐਕਸਪਰਟ ਨੇ, ਬਹੁਤ ਸਾਰੇ ਅਮਰੀਕਾ ਨਾਲ ਜੁੜੇ, ਉਹ ਕਹਿੰਦੇ ਵੀ ਅਮਰੀਕਾ ਦੀ ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਜਦੋਂ ਅਸੀਂ ਕਿਸੇ ਬੰਦੇ ਨੂੰ ਜ਼ਬਰਦਸਤੀ ਵਾਪਸ ਭੇਜਦੇ ਹਾਂ, ਸਾਨੂੰ ਪਤਾ ਉਹ ਕਿੰਨਾ ਖਰਚਾ ਸ਼ੋਸ਼ਣ ਕਰਾ ਕੇ ਆਇਆ ਤੇ ਉਹ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਹੁੰਦਾ ਹੈ।
ਜੀ। ਹੂੰ
ਉਹ ਮਾਨਸਿਕ ਤੌਰ ਤੇ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਹਾਲਾਤਾਂ ਨੂੰ ਸਮਝ ਸਕੇ। ਇਸ ਕਰਕੇ ਕਹਿੰਦੇ ਕਈ ਵਾਰੀ ਹੱਥ ਕੜੀ ਲਾ ਕੇ ਲਿਜਾਣੇ ਪੈਂਦੇ ਨੇ। ਹੁਣ ਹਜੇ ਤੱਕ ਅਫੀਸ਼ੀਅਲ ਤੌਰ ਤੇ ਗੱਲ ਬਾਹਰ ਨਹੀਂ ਆਈ ਵੀ ਕੀ ਇਹਨਾਂ ਦੇ ਹੱਥ ਕੜੀ ਲੱਗੀ ਸੀ ਜਾਂ ਨਹੀਂ। ਜਦ ਤੱਕ ਅਫੀਸ਼ੀਅਲ ਤੌਰ ਤੇ ਨਹੀਂ ਆਉਂਦਾ, ਅਸੀਂ ਇਹ ਜਿਹੜੀ ਗੱਲ ਕਰ ਰਹੇ ਹਾਂ ਇਹ ਸਿਰਫ ਜਿਹੜੀਆਂ ਚਰਚਾਵਾਂ ਨੇ ਉਹਦੇ ਆਧਾਰ ਤੇ ਕਰ ਰਹੇ ਹਾਂ।
ਬਿਲਕੁਲ।
ਹੁਣ ਸੰਦੀਪ ਜੀ, ਉੱਥੋਂ ਦੀ ਜੇਲ੍ਹ ਜਿਹੜੀ ਸਭ ਤੋਂ ਵੱਡੀ ਕਹਿੰਦੇ ਕਿਊਬਾ 'ਚ ਹੈ, ਉਹਦੀ ਕਪੈਸਿਟੀ ਇਕਤਾਲੀ ਹਜ਼ਾਰ ਦੀ ਹੈ।
ਹੂੰ
ਔਰ ਹੁਣ ਡੋਨਲਡ ਟਰੰਪ ਉੱਥੇ ਕਹਿ ਰਹੇ ਨੇ ਕਿ ਛਾਪੇ ਮਾਰੋ ਇਮੀਗ੍ਰੇਸ਼ਨ ਮਹਿਕਮੇ ਨੂੰ ਵੀ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਬੰਦਾ ਹਰ ਰੋਜ਼ ਫੜੋ। ਉੱਥੇ ਜਿਹੜੇ ਸਾਡੇ ਇੰਡੀਅਨ ਨੇ ਨਾ ਜੀ ਅਮਰੀਕਾ 'ਚ, ਮੈਂ ਪਤਾ ਕੀਤਾ, ਉਹ ਹਰ ਇੰਡੀਅਨ ਕਹਿੰਦਾ ਵੀ ਆਪਣੇ ਭਾਈ ਕਾਗਜ਼ ਪੱਤਰ ਨਾਲ ਲੈ ਕੇ ਜਾਓ, ਪਤਾ ਨਹੀਂ ਕਿੱਥੇ ਇਮੀਗ੍ਰੇਸ਼ਨ ਵਾਲਿਆਂ ਨੇ ਸਾਨੂੰ ਰੋਕ ਲੈਣਾ।
ਜੀ,
ਜਿਵੇਂ ਆਪਣੇ ਪੰਜਾਬ 'ਚ, ਪੰਜਾਬ 'ਚ ਤਾਂ ਚਲੋ ਕਦੀ ਕਦੀ ਹੈ, ਚੰਡੀਗੜ੍ਹ 'ਚ ਹਰ ਮੋੜ ਤੇ ਨਾਕਾ ਹੁੰਦਾ ਨਾ, ਤੇ ਚੰਡੀਗੜ੍ਹ ਵੜਦੇ ਹੀ ਆਪਣੇ punjabi ਬੈਲਟ ਲਾ ਲੈਂਦੇ ਨੇ ਸਭ ਤੋਂ ਪਹਿਲਾਂ, ਚਾਹੇ ਕੋਈ ਜੱਜ ਹੀ ਹੋਵੇ, ਚਾਹੇ ਕੋਈ ਵੱਡਾ ਪੁਲਿਸ ਦਾ ਅਫਸਰ ਹੀ ਹੋਵੇ, ਉਹ ਕਹਿੰਦਾ ਨਹੀਂ ਭਾਈ ਚੰਡੀਗੜ੍ਹ ਵੜਨਾ, ਬੈਲਟ ਲਾ ਲਓ।
ਜੀ। ਹੂੰ
ਇਸੇ ਤਰ੍ਹਾਂ ਹੁਣ ਅਮਰੀਕਾ 'ਚ ਜਿਹੜੇ ਇੰਡੀਅਨ ਨੇ, ਜਿਨ੍ਹਾਂ ਕੋਲੇ ਕਾਗਜ਼ ਨੇ, ਉਹ ਕਹਿੰਦੇ ਭਾਈ ਜਿਹੜੇ ਕਾਗਜ਼ ਹੈਗੇ ਨੇ ਲਿਫਾਫੇ 'ਚ ਪਾ ਕੇ ਕੋਟ 'ਚ ਪਾ ਲਓ, ਭਾਵੇਂ ਆਪਣੇ ਪਰਸ 'ਚ ਪਾ ਲਓ, ਭਾਵੇਂ ਜੇਬ 'ਚ ਪਾ ਲਓ ਆਪਣੇ ਕੋਟ ਦੀ। ਮਤਲਬ ਉਹ ਕਾਗਜ਼ ਨਾਲ ਲੈ ਕੇ ਨਿਕਲ ਰਹੇ ਨੇ। ਕਿਉਂ? ਕਿਉਂਕਿ ਉੱਥੇ ਇਮੀਗ੍ਰੇਸ਼ਨ ਥਾਂ ਥਾਂ ਤੇ ਚੈੱਕ ਕਰ ਰਹੀ ਹੈ। ਹੁਣ ਇਹ ਖਬਰਾਂ ਆ ਗਈਆਂ ਨੇ। ਹੁਣ ਉਹਨਾਂ ਦੀ ਕਿਊਬਾ ਦੀ ਜਿਹੜੀ ਕਹਿੰਦੇ ਵੱਡੀ ਜੇਲ੍ਹ ਹੈ, ਉਹਦੀ ਕਪੈਸਿਟੀ ਵੀ ਕਹਿੰਦੇ ਤੀਹ ਹਜ਼ਾਰ ਦੀ ਹੈ।
ਅੱਛਾ ਜੀ।
ਇਸ ਕਰਕੇ ਉਹ ਜਿਵੇਂ ਜਿਵੇਂ ਬੰਦੇ ਫੜ ਰਹੇ ਨੇ ਉਵੇਂ ਉਵੇਂ ਉਹਨਾਂ ਨੇ ਡਿਪੋਰਟ ਕਰਨੇ ਆ, ਕਿਉਂਕਿ ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਕਰੋੜ ਦੇ ਕਰੀਬ ਜਿਹੜਾ ਗੈਰ ਕਾਨੂੰਨੀ ਹੈ ਵੱਧ ਤੋਂ ਵੱਧ ਇੱਥੋਂ ਭੇਜ ਦਈਏ।
ਜੀ, ਹੂੰ
ਹੁਣ ਡਰ ਬਹੁਤ ਜ਼ਿਆਦਾ ਬਣਿਆ ਔਰ ਪ੍ਰਧਾਨ ਮੰਤਰੀ ਭਾਰਤ ਦੇ ਜਾ ਰਹੇ ਨੇ ਦਸ ਤਰੀਕ ਨੂੰ, ਹਜੇ ਕਨਫਰਮ ਨਹੀਂ, ਪਰ ਕਹਿੰਦੇ ਜਾ ਸਕਦੇ ਨੇ।
ਬਿਲਕੁਲ,
ਔਰ ਮੈਂ ਸੁਣ ਰਿਹਾ ਸੀ ਕਿ ਪੰਜਾਬ 'ਚ, india 'ਚ ਸਿਆਸਤ ਗਰਮ ਹੋ ਗਈ। ਪਵਨ ਖੇੜਾ ਕਹਿੰਦੇ ਜਿਹੜੇ ਕਾਂਗਰਸ ਦੇ ਆਗੂ ਨੇ, ਕਹਿੰਦੇ ਇੱਕ ਵਾਰੀ ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਅਮਰੀਕਾ ਦੇ ਵਿੱਚ ਭਾਰਤ ਦੇ ਇੱਕ ਅਧਿਕਾਰੀ ਦੇ ਨਾਲ, ਮਹਿਲਾ ਅਧਿਕਾਰੀ ਦੇ ਨਾਲ ਬਦਸਲੂਕੀ ਹੋਈ ਸੀ, ਉਹਨਾਂ ਦੇ ਹੱਥਕੜੀ ਲਾਈ ਗਈ ਸੀ ਤੇ ਬਾਅਦ ਦੇ ਵਿੱਚ ਬੜਾ ਰੋਸ ਹੋਇਆ ਸੀ ਔਰ ਜਿਹੜੇ ਉਹਨਾਂ ਦੇ ਭਾਰਤ ਦੇ ਵਿੱਚ ਸਫਾਰਤਖਾਨੇ ਨੇ ਉਹਨਾਂ ਦੀਆਂ ਸਹੂਲਤਾਂ ਘਟਾਤੀਆਂ ਸੀ।
ਮਨਮੋਹਨ ਸਿੰਘ ਨੇ ਵੀ ਇਸ ਗੱਲ ਦਾ ਉਦੋਂ ਬੁਰਾ ਮਨਾਇਆ ਸੀ। ਹੁਣ ਪਵਨ ਖੇੜਾ ਕਹਿੰਦੇ ਵੀ ਪ੍ਰਧਾਨ ਮੰਤਰੀ ਇਸ ਪਾਸੇ ਧਿਆਨ ਦੇਣ, ਸਾਡੇ ਵਿਦੇਸ਼ ਮੰਤਰੀ ਇਸ ਪਾਸੇ ਧਿਆਨ ਦੇਣ। ਔਰ ਮੈਂ ਸੁਖਪਾਲ ਖਹਿਰਾ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜਿਹੜੇ ਮੁੰਡੇ ਸਾਡੇ ਮੁੜੇ ਨੇ ਇਹਨਾਂ ਦੀ ਰੀਹੈਬਿਲਿਟੇਸ਼ਨ ਵਾਲੇ ਪਾਸੇ ਸੋਚਿਆ ਜਾਵੇ। ਦੇਖੋ ਸੰਦੀਪ ਜੀ, ਗੱਲ ਤਾਂ ਬਹੁਤ ਮੰਦਭਾਗੀ ਹੈ।
ਜੀ
ਇਹ ਲੱਖਾਂ ਰੁਪਏ ਲਾ ਕੇ ਸਾਰੇ ਗਏ ਸੀ ਤੇ ਹੁਣ ਖਾਲੀ ਹੋ ਕੇ ਆਏ ਹੈ।
ਬਿਲਕੁਲ
ਨਾ ਇਹਨਾਂ ਕੋਲੇ ਪਾਸਪੋਰਟ, ਨਾ ਕੱਪੜੇ, ਨਾ ਪੈਸੇ। ਕਿਸੇ ਨੇ ਜ਼ਮੀਨ ਵੀ ਵੇਚੀ ਹੋਣੀ, ਕਿਸੇ ਨੇ ਵਿਆਜ ਤੇ ਪੈਸੇ ਲਿਆ ਹੋਣਾ, ਕਿਸੇ ਨੇ ਆਪਣਾ ਟਰੱਕ ਵੇਚਤਾ ਹੋਣਾ, ਕਿਸੇ ਨੇ ਕੋਈ ਕਾਰ ਵੇਚੀ ਹੋਣੀ, ਘਰ ਮਕਾਨ ਕੁਝ ਵੇਚਿਆ ਹੋਣਾ।
ਬਿਲਕੁਲ ਬਿਲਕੁਲ
ਸਵਾਲ ਇਹ ਹੈ ਕਿ ਅਗਰ ਇਹਨਾਂ ਤੀਹਾਂ ਦੀ ਰੀਹੈਬਿਲਿਟੇਸ਼ਨ ਬਾਰੇ ਸਰਕਾਰ ਸੋਚਦੀ ਹੈ ਤੇ ਇਸ ਤੋਂ ਬਾਅਦ ਜਿਵੇਂ ਪੰਜ ਸੱਤ ਅਠਾਰਾਂ ਹੋਰ ਅਠਾਰਾਂ ਹਜ਼ਾਰ ਦੀ ਗੱਲ ਹੋ ਰਹੀ ਹੈ, ਜਿਹੜੇ ਇੱਕ ਸੌ ਪੰਜ ਆਏ ਇਹਦੇ ਚੋਂ ਤੀਹ ਪੰਜਾਬ ਦੇ ਹੈ, ਜਿਵੇਂ ਤੁਸੀਂ ਦੱਸਿਆ, ਗੁਜਰਾਤ ਦੇ ਵੀ ਹੈ, ਹਰਿਆਣੇ ਦੇ ਵੀ ਹੈ, ਮਹਾਰਾਸ਼ਟਰ ਦੇ ਵੀ ਹੈ, ਚੰਡੀਗੜ੍ਹ ਦੇ ਦੋ ਨੇ, ਯੂਪੀ ਦੇ ਵੀ ਹੈ।
ਮਹਾਰਾਸ਼ਟਰ ਦੇ ਵੀ, ਯੂਪੀ ਦੇ ਵੀ ਹੈ,
ਅਗਰ ਮੰਨ ਲਓ ਦਸ ਹਜ਼ਾਰ ਮੁੜਦੇ ਨੇ, ਅਸੀਂ ਇਹ ਮੰਨ ਸਕਦੇ ਹਾਂ ਘੱਟੋ ਘੱਟ ਕਿ ਦੋ ਢਾਈ ਹਜ਼ਾਰ ਤਾਂ ਫਿਰ ਸਾਡੇ ਹੋਣਗੇ, ਕਿਉਂਕਿ ਪੰਜਾਬੀ ਅਮਰੀਕਾ ਸਭ ਤੋਂ ਵੱਧ ਜਾਂਦੇ ਨੇ ਡੌਂਕੀਆਂ ਮਾਰ ਕੇ।
ਬਿਲਕੁਲ ਹੋਣਗੇ।
ਹੁਣ ਅਗਰ ਦੋ ਢਾਈ ਹਜ਼ਾਰ ਬੰਦੇ ਨੂੰ ਰੀਹੈਬਿਲਿਟਾਈਜ਼ ਕਰਨਾ ਪੈ ਜੇ, ਰੀਹੈਬਿਲਿਟੇਸ਼ਨ ਮਤਲਬ ਉਹਦਾ ਉਹਨੂੰ ਮੁੜ ਸੁਰਜੀਤ ਕਰਨਾ ਹੋਵੇ, ਉਹਦਾ ਪੁਨਰ ਉਤਥਾਨ ਕਰਨਾ ਹੋਵੇ, ਇਹਨੂੰ ਜਿਵੇਂ ਮਰਜ਼ੀ ਕਹਿ ਲਓ, ਮੁੜ ਉਹਦਾ ਵਸੇਵਾ ਕਰਨਾ ਹੋਵੇ, ਤੇ ਇਹ ਕੋਈ ਛੋਟੀ ਗੱਲ ਨਹੀਂ ਪੰਜਾਬ ਦੀ ਸਰਕਾਰ ਲਈ। ਪੰਜਾਬ ਤਾਂ ਆਪ ਕਰਜ਼ੇ 'ਚ ਹੈ। ਹੁਣ ਇਹਦੇ ਲਈ ਪਹਿਲੀ ਤਾਂ ਗੱਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਜ਼ਿੰਮੇਵਾਰੀਆਂ ਨਿਭਾਉਣ। ਜਿਵੇਂ ਸੁਖਪਾਲ ਖਹਿਰਾ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਰੀਹੈਬਿਲਿਟੇਸ਼ਨ ਕੀਤੀ ਜਾਣੀ ਚਾਹੀਦੀ ਹੈ, ਖਹਿਰਾ ਸਾਹਿਬ ਵੀ ਹਿੰਮਤ ਮਾਰਨ, ਮਾੜਾ ਮੋਟਾ ਕੋਈ ਤਿਲ ਫੁੱਲ ਆਪਣੇ ਵੱਲੋਂ ਦੇਣ। ਜਦੋਂ ਖਹਿਰਾ ਸਾਹਿਬ ਨੇ ਤੀਹਾਂ ਦੇ ਪੱਲੇ ਕੁਝ ਪਾਤਾ, ਮੈਨੂੰ ਲੱਗਦਾ ਹੋਰ ਲੀਡਰ ਵੀ ਫਿਰ ਮਦਦ ਕਰਨਗੇ, ਫਿਰ ਸਮਾਜ ਵੀ ਉੱਠ ਜੂਗਾ। ਕਿਉਂਕਿ ਜੇ ਆਪਾਂ ਹਰ ਚੀਜ਼ ਦੀ ਉਮੀਦ ਸਰਕਾਰ ਤੋਂ ਕਰੀਏ ਤੇ ਸਰਕਾਰ ਤਾਂ ਸਾਡੀ ਆਪ ਕਰਜ਼ਈ ਹੈ ਪੰਜਾਬ ਵਾਲੀ।
ਪਰ ਪਰ dalla ਸਾਹਿਬ, ਇੱਥੇ ਇੱਕ ਸਵਾਲ ਹੋਰ ਵੀ ਆ। ਮੈਂ ਨਾ ਵੱਖ-ਵੱਖ ਚੈਨਲਸ ਦੇ ਉੱਤੇ ਨਾ ਇਹ ਜਿਹੜੇ ਪਰਿਵਾਰ ਦੇ ਨਾਲ ਕਈ ਸਾਡੇ ਪੱਤਰਕਾਰ ਭਰਾ ਗਏ, ਉਹਨਾਂ ਨੇ ਗੱਲ ਵੀ ਕੀਤੀ। ਉਹ ਹਰੇਕ ਦਾ ਇੱਕੋ ਹੀ ਮਤਲਬ ਮੰਗ ਹੈਗੀ ਆ ਵੀ ਨੌਕਰੀਆਂ ਹੈ ਨਹੀਂ, ਸਰਕਾਰੀ ਨੌਕਰੀ ਹੋਣੀ ਚਾਹੀਦੀ ਆ। ਹੁਣ dalla ਸਾਹਿਬ, ਆਪਾਂ ਵੀ ਪ੍ਰਾਈਵੇਟ ਨੌਕਰੀ ਕਰਦੇ ਆ, ਹਰੇਕ ਬੰਦੇ ਨੂੰ ਕੀ ਸਰਕਾਰ ਸਰਕਾਰੀ ਨੌਕਰੀ ਮੁਹੱਈਆ ਕਰਾ ਸਕਦੀ ਆ? ਅਗਰ ਕਿਸੇ ਬੰਦੇ ਨੇ ਸਰਕਾਰ ਦੀ ਨੌਕਰੀ ਕਰਨੀ ਹੋਵੇ, ਉਹਦੇ ਕੁਝ ਪੈਰਾਮੀਟਰ ਹੁੰਦੇ ਆ, ਤੁਹਾਡੇ ਕੋਲ ਫਲਾਣੀ ਡਿਗਰੀ, ਫਲਾਣਾ ਡਿਪਲੋਮਾ ਹੋਣਾ ਚਾਹੀਦਾ, ਤੁਹਾਡੇ ਮਾਰਕਸ ਜਿਹੜੇ ਆ ਉਹ ਇਸ ਜਿਹੜੇ ਉਹਨਾਂ ਦੇ ਟਰਮਸ ਐਂਡ ਕੰਡੀਸ਼ਨ ਹੁੰਦੇ ਆ ਉਹਦੇ ਮੁਤਾਬਕ ਹੋਣੇ ਚਾਹੀਦੇ ਆ। ਹੁਣ ਹਰ ਬੰਦੇ ਨੂੰ dalla ਸਾਹਿਬ, ਇਹ ਮੈਂ ਜਾਣਨਾ ਚਾਹੁੰਦਾ ਤੁਹਾਤੋਂ ਵੀ ਕੀ ਹਰੇਕ ਬੰਦੇ ਨੂੰ ਸਰਕਾਰੀ ਨੌਕਰੀ ਦੇ ਵਿੱਚ ਐਡਜਸਟ ਕੀਤਾ ਜਾ ਸਕਦਾ? ਔਰ ਸਾਡੀ ਇਹ ਜਿਹੜੀ ਮਾਨਸਿਕਤਾ ਵੀ ਨੌਕਰੀ ਹੋਵੇ ਤੇ ਸਰਕਾਰ ਦੀ ਹੋਵੇ, ਪ੍ਰਾਈਵੇਟ ਅਸੀਂ ਕਰਨੀ ਨਹੀਂ।
ਦੇਖੋ, ਭਗਵੰਤ ਮਾਨ ਉਹਨਾਂ ਨੇ ਉਂਝ ਤਾਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਨੇ, ਤੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ ਉਹਨਾਂ ਨੇ ਨੌਕਰੀਆਂ ਮਿਹਨਤ ਕੀਤੀ ਹੈ, ਟੈਸਟ ਕਲੀਅਰ ਕੀਤੇ ਹੈ ਤਾਂ ਮਿਲੀਆਂ ਨੇ। ਇਸ ਕਰਕੇ ਹਰ ਕਿਸੇ ਨੂੰ ਨੌਕਰੀ, ਦੇਖੋ ਪੂਰੇ ਦੇਸ਼ 'ਚ ਨੌਕਰੀ ਲੈ ਸਕਦੇ ਸਾਡੇ ਵਿਦਿਆਰਥੀ। ਤੁਸੀਂ ਇੱਕ ਗੱਲ ਸਮਝੋ, ਆ ਜਿਹੜੇ ਲੋਕ ਡੌਂਕੀ ਮਾਰ ਕੇ ਅਮਰੀਕਾ ਗਏ ਨੇ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ, ਜੇ ਇਹ ਦਸ ਪੰਦਰਾਂ ਲੱਖ ਰੁਪਇਆ ਲਾ, ਦਸ ਲੱਖ ਵੀ ਲਾ ਲਓ, ਡੌਂਕੀ ਲਾਉਣ ਦੀ ਬਜਾਏ ਦਸ ਲੱਖ ਲਾ ਕੇ ਕੋਈ ਕੈਬ ਹੀ ਪਾ ਲੈਂਦੇ, ਤੁਸੀਂ ਟੈਕਸੀ ਪਾ ਲਓ, ਤੁਸੀਂ delhi ਜਾ ਕੇ ਟੈਕਸੀ ਚਲਾ ਲਓ, ਤੁਸੀਂ ਮਹਾਰਾਸ਼ਟਰ ਜਾ ਕੇ ਚਲਾ ਲਓ, ਬੰਬੇ ਜਾ ਕੇ ਚਲਾ ਲਓ, ਯੂਪੀ ਜਾ ਕੇ ਚਲਾ ਲਓ, delhi ਚਲਾ ਲਓ, ਚੰਡੀਗੜ੍ਹ ਦੇਖੋ ਕਿੰਨੇ ਮੁੰਡੇ ਸਾਡੇ ਟੈਕਸੀਆਂ ਚਲਾਉਂਦੇ ਆ।
ਜੀ
ਜੇ ਸਾਰੇ ਡੌਂਕੀਆਂ ਲਾਣਗੇ, ਦੇਖੋ ਇੱਕ ਚੋਰ ਅਗਰ ਕਾਮਯਾਬ ਹੋ ਜੇ ਨਾ ਸੰਦੀਪ ਜੀ, ਸਮਝ ਲਓ ਇੱਕ ਚੋਰ ਹੈ, ਉਹਨੇ ਬੜੀਆਂ ਚੋਰੀਆਂ ਕੀਤੀਆਂ, ਉਹ ਕਾਮਯਾਬ ਹੋ ਗਿਆ, ਉਹਨੇ ਕੋਠੀ ਪਾ ਲਈ, ਚੋਰ ਬਹੁਤ ਵਧੀਆ ਜ਼ਿੰਦਗੀ ਜਿਉਣ ਲੱਗ ਗਿਆ।
ਜੀ।
ਕੀ ਅਸੀਂ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਾਂਗੇ ਵੀ ਭਾਈ ਤੁਸੀਂ ਵੀ ਚੋਰ ਬਣੋ, ਉਹ ਦੇਖੋ ਚੋਰ ਨੇ ਕਿੱਡੀ ਵਧੀਆ ਕੋਠੀ ਪਾਈ? ਹੁਣ ਸਾਨੂੰ ਪਤਾ ਹੈ ਕਿ ਡੌਂਕੀ ਮਾਰਨਾ ਗੈਰ ਕਾਨੂੰਨੀ ਹੈ। ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਜਾਂਦੇ ਹੋ।
ਜੀ
ਜਿਹੜੇ ਪੁਰਾਣੇ ਸਮਿਆਂ 'ਚ ਚਲੇ ਗਏ ਉਹ ਚਲੇ ਗਏ, ਕਿਉਂਕਿ ਉਦੋਂ ਅਮਰੀਕਾ ਨੂੰ ਵੀ ਲੋੜ ਸੀ।
ਜੀ
ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਇਹ ਤਾਂ ਤੁਹਾਨੂੰ ਉੱਥੇ ਅਸਾਈਲਮ ਦੇ ਦਿੰਦੇ ਨੇ ਵੀ ਤੁਸੀਂ ਲਿਖ ਕੇ ਦੇ ਦਿਓ ਵੀ ਸਾਨੂੰ india 'ਚ ਖਤਰਾ ਹੈ ਜੀ।
ਹੂੰ
ਇੱਥੋਂ ਇੱਕ ਲੀਡਰ ਆ, ਉਹਦੀ ਚਿੱਠੀ ਚਲੀ ਜਾਂਦੀ ਹੈ, ਉਹ ਵੀ ਕਹਿੰਦੇ ਆਪਣੀ ਚਿੱਠੀ ਦਾ ਮਾਨ ਸਤਿਕਾਰ ਕਰਾ ਲੈਂਦੇ ਆ, ਹਨਾ? ਸੁਣਿਆ ਹੀ ਆ ਆਪਾਂ, ਬਾਕੀ ਤਾਂ ਰੱਬ ਜਾਣਦਾ ਭਾਈ।
ਬਿਲਕੁਲ।
ਪਰ ਜੇ ਕਿਸੇ ਦੀ ਚਿੱਠੀ ਤੁਸੀਂ ਕੈਨੇਡਾ 'ਚ ਲਾ ਕੇ ਤੁਹਾਨੂੰ ਕੈਨੇਡਾ ਵਾਲੇ ਕਹਿ ਦਿੰਦੇ ਵੀ ਠੀਕ ਹੈ ਜੀ, ਇਹਨਾਂ ਨੂੰ ਤਾਂ ਖਤਰਾ india 'ਚ, ਇਹਨਾਂ ਨੂੰ ਇੱਥੇ ਰੱਖੋ, ਉਹਨਾਂ ਨੂੰ ਗੈਰ ਕਾਨੂੰਨੀ ਲੇਬਰ ਮਿਲ ਗਈ। ਜਿਹੜਾ ਬੰਦਾ ਗੈਰ ਕਾਨੂੰਨੀ ਹੈ ਨਾ, ਉਹਦੇ ਅਧਿਕਾਰ ਕੋਈ ਨਹੀਂ ਹੁੰਦੇ। ਹਾਂਜੀ, ਅਮਰੀਕਾ ਵੀ ਅੱਜ ਤੱਕ ਐਂ ਕਰਦਾ ਰਿਹਾ ਵੀ ਗੈਰ ਕਾਨੂੰਨੀ ਆ ਰਹੇ ਨੇ, ਕਰਨ ਦਿਓ ਕੰਮ, ਸਾਡੀ ਇਕਨੋਮੀ ਦਾ ਹਿੱਸਾ ਬਣਦਾ। ਸਾਡੇ ਪੰਜਾਬ ਵਾਲੇ ਅਸੀਂ ਨਹੀਂ ਕਰਦੇ, ਅਸੀਂ ਤਾਂ ਰੇਲਵੇ ਸਟੇਸ਼ਨਾਂ ਤੇ ਟਰੱਕ ਲੈ ਕੇ ਚਲੇ ਜਾਂਦੇ ਆ ਵੀ ਭਾਈ ਸਾਡੇ ਝੋਨਾ ਲੱਗਣਾ, ਤੁਸੀਂ ਸਾਡੇ ਨਾਲ ਆਓ। ਤੇ ਜਦੋਂ ਕੋਵਿਡ ਸੀ ਨਾ, ਉਦੋਂ ਤੁਸੀਂ ਕਹਿ ਦਿਓ ਵੀ ਝੋਨਾ ਲਾਉਣ ਵਾਲੇ ਮਿਲਦੇ ਆ, ਉਹ ਬਾਰਡਰ ਤੇ ਆ, ਤੇ ਟਰੱਕ ਲੈ ਕੇ ਲੋਕ ਉੱਥੇ ਚਲੇ ਜਾਂਦੇ ਸੀ ਵੀ ਭਾਈ ਸਾਨੂੰ ਬੰਦੇ ਦਿਓ। ਰੇਲ ਗੱਡੀਆਂ ਦੇ ਬਾਹਰ ਐਂ ਖੜੇ ਹੁੰਦੇ ਸੀ ਜਿਵੇਂ ਕੁਲੀ ਸਮਾਨ ਚੱਕਣ ਵਾਲੇ ਹੁੰਦੇ ਆ, ਤੇ ਸਾਡੇ ਲੋਕ ਖੜੇ ਹੁੰਦੇ ਸੀ ਬੰਦੇ ਨਾਲ ਲੈ ਕੇ ਜਾਣ ਨੂੰ ਵੀ ਆਜੋ ਝੋਨਾ ਲਾਉਣਾ। ਮਤਲਬ
ਔਰ ਬਕਾਇਦਾ ਸਹੂਲਤ ਦੱਸੀ ਜਾਂਦੀ ਸੀਗੀ ਵੀ ਤੁਹਾਨੂੰ ਕਮਰਾ ਮਿਲੇਗਾ, ਮੋਬਾਈਲ ਦਾ ਰੀਚਾਰਜ ਕਰਾ ਕੇ ਦੇਵਾਂਗੇ ਤੁਹਾਨੂੰ, ਜਿਹੜਾ ਵਾ ਛੁੱਟੀ ਵੀ ਦੇਵਾਂਗੇ।
ਨਹੀਂ ਚਲੋ ਸਾਡੇ ਤਾਂ ਹਾਂ ਸਹੂਲਤ ਦੱਸੀ ਜਾਂਦੀ ਸੀ, ਆ ਛੁੱਟੀ ਵੀ ਦਵਾਂਗੇ, ਖਾਣ ਪੀਣ ਦਾ ਵੀ ਦਵਾਂਗੇ।
ਹਾਂ,
ਮਤਲਬ ਕਿ ਹਰ ਮੁਲਕ 'ਚ ਬੰਦਿਆਂ ਦੀ ਲੋੜ ਹੈ। ਹੁਣ ਜਦੋਂ ਪੰਜਾਬੀਆਂ ਨੂੰ ਕਾਮਿਆਂ ਦੀ ਲੋੜ ਸੀ ਦੂਜੇ ਸੂਬਿਆਂ ਤੋਂ, ਉਹ ਆ ਗਏ। ਅਸੀਂ ਤਾਂ ਚਲੋ ਇੱਕੋ ਮੁਲਕ ਦੇ ਬਸ਼ਿੰਦੇ ਆ ਨਾ, ਸਾਡੇ ਕਿਹੜਾ ਵੀਜ਼ਾ ਪਾਸਪੋਰਟ ਹੈ। ਪਰ ਅਮਰੀਕਾ ਪਹਿਲਾਂ ਕੀ ਕਰਦਾ ਸੀ ਕਿ ਜਿੰਨੇ ਗੈਰ ਕਾਨੂੰਨੀ ਆਉਂਦੇ ਆ, ਉਹ ਬਹੁਤੀ ਸਖਤੀ ਨਹੀਂ ਸੀ ਕਰਦੇ। ਉਹ ਕਹਿੰਦੇ ਗੈਰ ਕਾਨੂੰਨੀ ਆਇਆ ਬੰਦਾ ਲੇਬਰ ਕਰੂਗਾ, ਉਸ ਲੇਬਰ ਦੇ ਅਧਿਕਾਰ ਕੋਈ ਨਹੀਂ, ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਹੀ ਹੈ, ਉਹਨਾਂ ਦਾ ਸਰਦਾ ਸੀ। ਹੁਣ ਸਰਦਾ ਨਹੀਂ, ਕਿਉਂਕਿ ਹੁਣ ਜਿਹੜੇ ਗੈਰ ਕਾਨੂੰਨੀ ਲੋਕ ਨੇ ਪੁਰਾਣੇ ਸਮਿਆਂ ਦੇ, ਉਹਨਾਂ ਦੇ ਜਵਾਕ ਹੋ ਗਏ, ਉਹਨਾਂ ਨੇ ਵਿਆਹ ਕਰਾ ਲਏ, ਉਹ ਕਾਨੂੰਨੀ ਬਣ ਗਏ। ਮਤਲਬ ਕਿ ਹੁਣ ਅਮਰੀਕਾ ਦੇ ਵਿੱਚ ਇਹ ਮੁੱਦਾ ਬਣਨ ਲੱਗ ਗਿਆ ਕਿ ਬਾਹਰਲੇ ਆਏ ਲੋਕ ਹੋ ਗਏ ਜ਼ਿਆਦਾ ਤੇ ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲਦਾ, ਜਿਵੇਂ ਕੈਨੇਡਾ 'ਚ ਹੈ। ਹੁਣ ਕੈਨੇਡਾ 'ਚ ਕੈਨੇਡੀਅਨ ਲੋਕ ਨੇ ਜਿਨ੍ਹਾਂ ਨੂੰ ਗੋਰੇ ਕਹਿ ਦਿੰਦੇ ਆ, ਤੋਂ ਗੁੱਸਾ ਕਰ ਜਾਂਦੇ ਆ, ਵੈਸੇ ਇਹ ਗੁੱਸੇ ਵਾਲਾ ਸ਼ਬਦ ਨਹੀਂ।
ਕੈਨੇਡਾ 'ਚ ਜਿਹੜੇ ਗੋਰੇ ਨੇ ਨਾ, ਉਹ ਕਹਿੰਦੇ ਜੀ ਸਾਡੇ ਕੰਮ ਕਾਰ ਨਹੀਂ ਰਹੇ, ਇੰਡੀਅਨ ਲੋਕ ਆ ਕੇ ਕੰਮ ਕਰ ਰਹੇ ਨੇ।
ਜੀ,
ਉਹ ਕਹਿੰਦੇ ਅਸੀਂ ਤਾਂ ਉਸ ਸਰਕਾਰ ਨੂੰ ਵੋਟ ਪਾਉਂਗਾ ਪਾਵਾਂਗੇ ਜਿਹੜੇ ਇਹਨਾਂ ਨੂੰ ਬਾਹਰ ਤੋਰਨਗੇ। ਇਸੇ ਕਰਕੇ ਟਰੂਡੋ ਨੇ ਸਖਤੀ ਕਰਤੀ ਵੀ ਭਾਈ ਮੈਂ ਵੋਟਾਂ ਲੈਣੀਆਂ ਨੇ ਆਪਣੇ ਲੋਕਾਂ ਦੀਆਂ ਤੇ ਮੈਂ ਸਖਤੀ ਕਰਾਂ ਤੇ ਜਿਹੜੇ ਤੋਰਨ ਵਾਲੇ ਨੇ ਤੋਰਾਂ।
ਹੂੰ
ਹੁਣ ਤੁਸੀਂ ਦੇਖਿਓ ਜਸਟਿਨ ਟਰੂਡੋ ਵੀ ਤੋਰੂਗਾ ਸਾਡੇ ਜਿਹੜੇ ਉੱਥੇ ਗੈਰ ਕਾਨੂੰਨੀ ਨੇ।
dalla ਸਾਹਿਬ, ਵੈਸੇ ਤਾਂ ਇਹ ਜਿਹੜੀ ਡਿਪੋਰਟੇਸ਼ਨ ਹੈ ਨਾ, ਇਹ ਸਮੇਂ-ਸਮੇਂ ਸਿਰ ਚੱਲਦੀ ਰਹਿੰਦੀ ਆ, ਪਰ ਇਹ ਵੱਡੇ ਪੱਧਰ ਦੇ ਉੱਤੇ ਅਮਰੀਕਾ ਨੇ ਪਹਿਲੀ ਵਾਰ ਕੀਤੀ ਆ ਤੇ ਮਾਸ ਡਿਪੋਰਟੇਸ਼ਨ ਪਹਿਲੀ ਵਾਰ ਹੋਈ ਆ।
ਇਹ ਚੱਲਦੀ ਰਹਿੰਦੀ ਇੱਕਾ ਦੁੱਕਾ, ਮਾਸ ਡਿਪੋਰਟੇਸ਼ਨ ਇਹਨੂੰ ਆਪਾਂ ਕਹਿੰਦੇ ਹਾਂ।
ਵੈਸੇ ਵੀ ਸਾਡੇ ਬੱਚੇ ਜਿਹੜੇ ਆ, ਜਿਨ੍ਹਾਂ ਦੇ ਕੋਲ ਦਸਤਾਵੇਜ਼ ਨਹੀਂ ਹੁੰਦੇ, ਉਹ ਡਿਪੋਰਟ ਹੁੰਦੇ ਰਹਿੰਦੇ ਆ, ਪਰ ਇਹਦਾ ਜਿਹੜਾ ਅਸਰ ਪਿਆ ਉਹ ਪਹਿਲੀ ਵਾਰੀ, ਜਿਹਨੂੰ ਕਹਿੰਦੇ ਆ ਨਾ ਵੀ ਝਟਕਾ ਲੱਗਾ ਵੀ ਵਾਕਿਆ ਯਾਰ ਉਹ ਟਰੰਪ ਇਦਾਂ ਕਹਿੰਦਾ ਸੀਗਾ, ਵੀਹ ਤਰੀਕ ਨੂੰ ਉਹਨੇ ਸਹੁੰ ਚੁੱਕੀ ਆ ਤੇ ਪੰਜ ਤਰੀਕ ਨੂੰ ਉਹਨੇ ਜਿਹੜਾ ਵਾ ਬੰਦੇ ਵਾਪਸ ਭੇਜ ਵੀ ਦਿੱਤੇ ਆ। ਸਵਾਲ ਤੇ ਫੇਰ dalla ਸਾਹਿਬ ਉਹੀ ਹੈ ਨਾ ਵੀ ਇਹ ਬੰਦਿਆਂ ਨੂੰ ਕੀ ਸਰਕਾਰ ਐਡਜਸਟ ਕਰ ਸਕਦੀ ਆ? ਕਿਉਂਕਿ ਬੰਦੇ ਤੇ ਅਜੇ ਹੋਰ ਵੀ ਆਣਗੇ, ਕਿਉਂਕਿ ਟਰੰਪ ਹੋਣੀ ਹੁਣ ਸਖਤ ਹੋ ਚੁੱਕਿਆ, ਉਹਨਾਂ ਨੇ ਭੇਜਣੇ ਹੀ ਭੇਜਣੇ ਆ, ਕਿਉਂਕਿ ਇਹ ਜਿਹੜੀ ਸਿਆਸਤ ਹੈ ਮੁੱਦਿਆਂ ਦੀ ਸਿਆਸਤ ਹੈ, ਹਰੇਕ ਬੰਦੇ ਨੇ ਆਪਣਾ ਵੋਟਰ ਖੁਸ਼ ਕਰਨਾ।
ਦੇਖੋ ਟਰੰਪ ਟਰੰਪ ਜਿੰਨੇ ਵੱਧ ਬੰਦੇ ਭੇਜੂਗਾ, ਅਮਰੀਕਾ 'ਚ ਸੂਬਿਆਂ ਦੀਆਂ ਚੋਣਾਂ ਵੀ ਹੋਣੀਆਂ ਨੇ ਨਾ, ਟਰੰਪ ਦੀ ਪਾਰਟੀ ਉਨੀ ਤਕੜੀ ਹੋਣੀ ਹੈ।
ਹੂੰ ਬਿਲਕੁਲ, ਮੈਂ ਰਿਪਬਲਿਕਨ ਪਾਰਟੀ ਹੁਣ।
ਉਹਨਾਂ ਕੋਲੇ ਤਾਂ ਏਜੰਡਾ ਹੈ।
ਹਾਂ, ਹੂੰ
ਜਿਵੇਂ ਪੰਜਾਬ 'ਚ ਸੁਖਪਾਲ ਖਹਿਰੇ ਨੇ ਵੀ ਏਜੰਡਾ ਬਣਾਇਆ ਨਾ ਵੀ ਜਿਹੜੇ ਗੈਰ ਪੰਜਾਬੀ ਨੇ ਭਾਈ ਉਹਨਾਂ ਨੂੰ ਆਪਾਂ ਅੰਨ੍ਹੇਵਾਹ ਹੱਕ ਨਾ ਦਈਏ।
ਹੂੰ
ਜਿਵੇਂ ਸੁਖਪਾਲ ਖਹਿਰਾ ਕਈ ਵਾਰ ਕਹਿੰਦਾ ਵੀ ਜਿਵੇਂ ਹਿਮਾਚਲ 'ਚ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦੇ, ਗੁਜਰਾਤ 'ਚ ਵੀ ਕਹਿੰਦੇ ਉਹ ਕਈ ਐਦਾਂ ਦੀਆਂ ਸ਼ਰਤਾਂ ਨੇ, ਰਾਜਸਥਾਨ 'ਚ ਵੀ ਨੇ।
ਕੁਛ ਬਿਲਕੁਲ, ਰਾਜਸਥਾਨ 'ਚ ਵੀ ਆ।
ਹੁਣ ਇਹ ਗੱਲ ਤਾਂ ਤੁਰੀ ਹੈ, ਇਹ ਗੱਲ ਆਉਣ ਵਾਲੇ ਸਮੇਂ 'ਚ ਤੁਰੂਗੀ, ਪਰ ਕਿਉਂਕਿ ਅਸੀਂ ਸਾਰੇ ਇੱਕ ਮੁਲਕ ਦੇ ਵਸਿੰਦੇ ਹਾਂ।
ਹੂੰ
ਹੁਣ modi ਸਾਹਿਬ ਕਹਿੰਦੇ ਇੱਕ ਮੁਲਕ ਇੱਕ ਟੈਕਸ, ਤੇ ਫਿਰ modi ਸਾਹਿਬ ਇਹ ਵੀ ਕਰਦੇ ਹੋ ਵੀ ਇੱਕ ਮੁਲਕ ਇੱਕ ਅਧਿਕਾਰ, ਵੀ ਭਾਈ ਫਿਰ ਜੇ ਅਸੀਂ ਇੱਕ ਮੁਲਕ 'ਚ ਹਾਂ ਤੇ ਫਿਰ ਪੰਜਾਬ ਵਾਲਿਆਂ ਨੂੰ ਵੀ ਖੋਲ੍ਹ ਦਿਓ ਵੀ ਹਿਮਾਚਲ 'ਚ ਜਾ ਕੇ ਬਣਾਓ ਕੋਠੀਆਂ, ਸਾਡੇ ਵੀ ਹਿਮਾਚਲ ਜਾ ਕੇ ਕੋਈ ਚੁਬਾਰਾ ਪਾ ਲੈਣ।
ਬਿਲਕੁਲ
ਹੁਣ ਗੱਲ ਇਹ ਹੈ ਕਿ ਇਹ ਬਹੁਤ ਇੱਕ ਵੱਡੀ ਬਹਿਸ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਭਖਣੀ ਹੈ। ਔਰ ਇਹ ਜਿਹੜੇ ਬੰਦੇ ਡਿਪੋਰਟ ਹੋ ਕੇ ਆਏ ਨੇ ਨਾ, ਇਹ ਤਾਂ ਸਮਝ ਲਓ ਸ਼ੁਰੂਆਤ ਹੈ, ਇਹ ਤਾਂ ਸੌ ਇੱਕ ਸੌ ਪੰਜ ਹੈ।
ਜੀ,
ਤੇ ਜੇ ਇੱਕ ਕਰੋੜ ਅਮਰੀਕਾ ਨੇ ਉੱਥੋਂ ਕੱਢੇ ਤੇ ਸਤਾਰਾਂ ਅਠਾਰਾਂ ਜੇ ਭਾ ਇੰਡੀਅਨ ਹੋ ਗਏ ਸਤਾਰਾਂ ਅਠਾਰਾਂ ਹਜ਼ਾਰ, ਫਿਰ ਇਹ india 'ਚ ਬਹੁਤ ਵੱਡਾ ਮੁੱਦਾ ਬਣਨਾ ਹੈ।
ਹੂੰ ਹੂੰ
ਹੁਣ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੇ ਅਮਰੀਕਾ ਜਾਣਾ ਹੈ, ਇਹ ਨਿਸ਼ਚਿਤ ਤੌਰ ਤੇ ਗੱਲ ਹੋਊਗੀ ਉੱਥੇ। ਨਰਿੰਦਰ modi ਉਹਨਾਂ ਨੂੰ ਇਹ ਗੱਲ ਕਰਨੀ ਪੈਣੀ ਹੈ। ਔਰ ਸਾਡੇ ਵਿਦੇਸ਼ ਮੰਤਰੀ ਤਾਂ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਭਾਰਤ ਕਦੀ ਵੀ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਪ੍ਰਵਾਸ ਕਰਦੇ ਨੇ ਦੂਜੇ ਮੁਲਕਾਂ 'ਚ, ਅਸੀਂ ਉਹਨਾਂ ਦੀ ਵਕਾਲਤ ਨਹੀਂ ਕਰਦੇ। ਸੰਦੀਪ ਜੀ, ਇੱਕ ਗੱਲ ਹੈ, ਮੈਂ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ।
ਅੱਛਾ dalla ਸਾਹਿਬ, ਇੱਕ ਮੇਰਾ ਹੋਰ ਸਵਾਲ ਹੈ। ਹਾਂਜੀ।
ਇੱਕ ਇੱਕ ਚੀਜ਼ ਹੈ, ਜਿਨ੍ਹਾਂ ਦਾ ਇਹ ਸਾਡਾ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਪਰਿਵਾਰ ਬੜੇ ਔਖੇ ਨੇ, ਇਹ ਤਾਂ ਸਾਨੂੰ ਸਮਾਜ ਨੂੰ ਇਹਨਾਂ ਬਾਰੇ ਸੋਚਣਾ ਪੈਣਾ ਹੈ। ਇਹ ਤਾਂ ਜਿਹੜੀਆਂ ਕੋਈ ਐਨ ਜੀ ਓ ਸੰਸਥਾਵਾਂ ਨੇ, ਕੋਈ ਵੱਡੇ ਵੱਡੇ ਐਨ ਆਰ ਆਈ ਨੇ, ਕੋਈ ਸੁਖਪਾਲ ਖਹਿਰੇ ਵਰਗੇ ਲੀਡਰ ਨੇ, ਉਹ ਸੱਦਾ ਮਾਰਨ ਵੀ ਭਾਈ ਆਪਾਂ ਇਹਨਾਂ ਮੁੰਡਿਆਂ ਦੀ ਮਦਦ ਕਰਨ ਦਾ ਬੀੜਾ ਚੁੱਕੀਏ।
ਤੇ ਤਾਂ ਗੱਲ ਅੱਗੇ ਤੁਰਨੀ ਹੈ, ਕਿਉਂਕਿ ਸਰਕਾਰ ਦੇ ਪੱਲੇ ਤਾਂ ਕੁਝ ਨਹੀਂ। ਜੇ ਸਤਾਰਾਂ ਅਠਾਰਾਂ ਹਜ਼ਾਰ, ਜੇ ਤਿੰਨ ਹਜ਼ਾਰ ਬੰਦਾ ਵੀ ਪੰਜਾਬ 'ਚ ਅਮਰੀਕਾ ਤੋਂ ਆ ਗਿਆ ਤੇ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਇੱਕ ਮੁੰਡੇ ਤੇ ਕਰਜ਼ਾ ਹੋ ਗਿਆ ਜਾਂ ਉਹਦਾ ਨੁਕਸਾਨ ਹੋ ਗਿਆ, ਤੇ ਸਰਕਾਰ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਕਿੱਥੋਂ ਦਊ, ਪੰਜਾਹ ਲੱਖ ਕਿੱਥੋਂ ਦਊਗੀ ਪ੍ਰਤੀ ਵਿਅਕਤੀ? ਸੰਦੀਪ ਜੀ, ਹਿਸਾਬ ਲਾਓ, ਪੈਨਸ਼ਨਾਂ ਦੇਣ ਨੂੰ ਪੈਸੇ ਨਹੀਂ ਸਰਕਾਰ ਕੋਲੇ, ਤਨਖਾਹ ਦੇਣ ਨੂੰ, ਕੱਚੇ ਮੁਲਾਜ਼ਮਾਂ ਨੂੰ ਭੱਤਾ ਦੇਣ ਨੂੰ ਆ ਰੋਜ਼ ਹੜਤਾਲਾਂ ਹੁੰਦੀਆਂ ਪੰਜਾਬ 'ਚ, ਕਿਉਂਕਿ ਕਰਜ਼ੇ ਕਰਜ਼ੇ 'ਚ ਪੰਜਾਬ ਬੁਰੇ ਤਰੀਕੇ ਨਾਲ। ਹੁਣ ਇੱਕ ਗੱਲ ਜ਼ਰੂਰ ਹੈ, ਅਸੀਂ ਸਾਰੇ ਪੰਜਾਬੀ ਸਹੁੰ ਖਾ ਲਈਏ, ਇੱਕ ਤਾਂ ਜੇ ਕੋਈ ਗੱਲ ਵੀ ਕਰਦਾ ਨਾ ਡੌਂਕੀ ਦੀ, ਉਹਨੂੰ ਸਮਝਾਈਏ ਵੀ ਕਾਕਾ ਇਹ ਕੰਮ ਨਹੀਂ ਕਰਨਾ, ਕਿਉਂਕਿ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਇਹਨਾਂ ਸਾਰਿਆਂ ਨੂੰ ਪਤਾ ਨਹੀਂ ਸੀ ਇਹ ਗੈਰ ਕਾਨੂੰਨੀ ਜਾ ਰਹੇ ਨੇ। ਇਹ ਐਡੇ ਛੋਟੇ ਕਾਕੇ ਵੀ ਨਹੀਂ ਸੀ ਕਿ ਏਜੰਟ ਇਹਨਾਂ ਨੂੰ ਗੋਦੀ 'ਚ ਲੈ ਗਿਆ।
dalla ਸਾਹਿਬ, ਇਹਨਾਂ ਦਾ ਜਿਹੜਾ ਸਫ਼ਰ ਹੈ ਉਹ ਤਿੰਨ ਤੋਂ ਚਾਰ ਮਹੀਨੇ ਦਾ ਹੁੰਦਾ।
ਜੀ ਹੂੰ
ਇਹਨਾਂ ਨੂੰ ਭਲੀ ਭਾਂਤ ਪਤਾ ਸੀਗਾ ਵੀ ਅਸੀਂ ਜਾਂਦਿਆਂ ਹੀ ਅਮਰੀਕਾ ਨਹੀਂ ਉੱਤਰ ਜਾਣਾ। ਤਿੰਨ ਚਾਰ ਮਹੀਨੇ ਜੰਗਲਾਂ ਚੋਂ ਪਾਣੀ ਦਾ ਰਸਤਾ, ਫੇਰ ਕੋਈ ਹੋਰ ਦੇਸ਼ 'ਚ ਰੁਕਣਾ, ਦਸ ਵੀਹ ਦਿਨ ਉੱਥੇ ਕੱਟਣੇ, ਤਿੰਨ ਚਾਰ ਮਹੀਨੇ ਦਾ ਪ੍ਰੋਸੈਸ ਹੁੰਦਾ। ਮੈਂ ਵੱਖ-ਵੱਖ ਮੁੰਡਿਆਂ ਦੀਆਂ ਇੰਟਰਵਿਊਆਂ ਵੀ ਸੁਣੀਆਂ। ਸੋ ਇਹਨਾਂ ਨੂੰ ਮੈਂਟਲੀ ਇਹ ਪ੍ਰਿਪੇਅਰ ਸੀਗੇ, ਪਰ ਹਾਂ ਕਈਆਂ ਦੇ ਨਾਲ ਮਾੜੀ ਕਿਸਮਤ ਕਹਿ ਲਈਏ ਜਾਂ ਬਦਕਿਸਮਤੀ, ਜੋ ਮਰਜ਼ੀ ਇਹਨੂੰ ਅਸੀਂ ਨਾਮ ਦੇ ਦਈਏ, ਉਹ ਕਈ ਇੱਕ ਮੈਂ ਦੇਖਿਆ ਜੀ ਗੁਰਦਾਸਪੁਰ ਦਾ ਲੜਕਾ ਸੀ, ਉਹਨੂੰ dalla ਸਾਹਿਬ ਘਰੋਂ ਤੇ ਉਹ ਨਿਕਲਿਆ ਸੀ ਛੇ ਮਹੀਨੇ ਤੋਂ, ਆ ਤੇਰਾਂ ਕੁ ਦਿਨ ਹੋਏ ਅਮਰੀਕਾ 'ਚ ਐਂਟਰ ਕੀਤਾ ਸੀਗਾ ਤੇ ਉਹ ਵੀ ਵਾਪਸ ਮੋੜ ਦਿੱਤਾ।
ਬਿਲਕੁਲ। ਦੇਖੋ, ਕਈ ਮੈਂ ਸੁਣ ਰਿਹਾ ਸੀ ਮਾਂ-ਬਾਪ ਨੂੰ, ਉਹ ਕਹਿੰਦੇ ਸਾਡਾ ਤਾਂ ਮੁੰਡਾ ਕਹਿੰਦਾ ਸੀ ਜੀ ਬਸ ਪੈਸੇ ਚਾਹੀਦੇ, ਅਸੀਂ ਤਾਂ ਸਾਨੂੰ ਤਾਂ ਪਤਾ ਵੀ ਨਹੀਂ ਸੀ ਇਹ ਕਿਵੇਂ ਗਿਆ। ਮਤਲਬ ਕਈ ਮਾਂ-ਬਾਪ ਕਹਿੰਦੇ ਸਾਨੂੰ ਇਹ ਵੀ ਨਹੀਂ ਸੀ ਪਤਾ ਇਹ ਗੈਰ ਕਾਨੂੰਨੀ ਤਰੀਕੇ ਨਾਲ ਗਿਆ। ਹੁਣ ਨੰਬਰ ਦੋ, ਏਜੰਟ ਨੇ ਜਿਹੜੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਜੀ।
ਹਾਂ dalla ਸਾਹਿਬ, ਮੇਰਾ ਸਵਾਲ ਚੇਤੇ ਆ ਗਿਆ, ਏਜੰਟਾਂ ਦਾ ਹੀ ਸੀ। ਹੁਣ ਇਹ ਵੀ ਲੀਡਰ ਕਹਿ ਰਹੇ ਆ ਵੀ ਤੁਸੀਂ ਆਥੋਰਾਈਜ਼ਡ ਏਜੰਟ ਜਿਹੜਾ ਨਾ ਉਹਦੇ ਕੋਲੋਂ ਵੀਜ਼ਾ ਲਵਾਓ, ਉਹਨੂੰ ਕਹੋ ਵੀ ਸਾਨੂੰ ਬਾਹਰ ਭੇਜ ਦੇ। ਜਿਹੜੇ ਬੰਦੇ dalla ਸਾਹਿਬ ਵਾਪਸ ਆਏ ਆ ਨਾ, ਇਹ ਸਾਰੇ ਡੰਕੀ ਵਾਲੇ ਵੀ ਨਹੀਂ ਹੈਗੇ, ਇਹਨਾਂ ਦੇ ਵਿੱਚ ਉਹ ਲੋਕ ਵੀ ਸ਼ਾਮਲ ਆ ਜਿਹੜੇ ਦਸ ਸਾਲ ਦਾ ਜਿਹੜਾ ਟੂਰਿਸਟ ਵੀਜ਼ਾ ਅਮਰੀਕਾ ਦਿੰਦਾ ਨਾ, ਉਹਦੇ ਤੇ ਗਏ ਸੀਗੇ, ਪੰਜ ਛੇ ਮਹੀਨੇ ਬੰਦਾ ਰਹਿ ਸਕਦਾ, ਇਹ ਵਾਪਸ ਨਹੀਂ ਆਏ।
ਹੂੰ
ਜੇ ਤੁਸੀਂ ਇੱਕ ਆਥੋਰਾਈਜ਼ਡ ਏਜੰਟ ਕੋਲੋਂ ਵੀਜ਼ਾ ਵੀ ਲਵਾ ਲਿਆ, ਤੁਹਾਡੇ ਦਸਤਾਵੇਜ਼ ਜੋ ਵੀ ਅਮਰੀਕਾ ਸਰਕਾਰ ਨੇ ਮੰਗੇ ਤੁਸੀਂ ਉਹਨਾਂ ਨੂੰ ਮੁਹੱਈਆ ਕਰਾਤੇ, ਪਰ ਜਦੋਂ ਤੁਸੀਂ ਉੱਥੋਂ ਜਾ ਕੇ ਮੁੜੋਗੇ ਹੀ ਨਹੀਂ ਤੇ ਉਹਨਾਂ ਦੀ ਨਜ਼ਰ 'ਚ ਤਾਂ ਤੁਸੀਂ ਵੀ ਗੈਰ ਕਾਨੂੰਨੀ ਹੋਗੇ।
ਬਿਲਕੁਲ ਠੀਕ ਹੈ ਜੀ।
ਇੱਥੇ ਏਜੰਟ ਵੀ ਕੀ ਕਰ ਲੂਗਾ?
ਤੁਸੀਂ ਹਿਸਾਬ ਲਾਓ ਨਾ, ਤੁਸੀਂ ਕਮਰਾ ਕਿਰਾਏ ਤੇ ਦੇ ਦਿਓ ਤੇ ਜੇ ਸੱਤ ਤਰੀਕ ਨੂੰ ਮਹੀਨੇ ਬਾਅਦ ਤੁਹਾਨੂੰ ਕਿਰਾਇਆ ਨਹੀਂ ਦਊਗਾ ਤੁਹਾਡੇ ਕਮਰੇ ਵਾਲਾ, ਕਿਰਾਏ ਵਾਲਾ, ਤੇ ਤੁਸੀਂ ਤਾਂ ਉਹਦਾ ਸਮਾਨ ਬਾਹਰ ਸੁੱਟਣ ਨੂੰ ਜਾਓਗੇ।
ਹੂੰ ਹੂੰ ਬਿਲਕੁਲ।
ਅਸੀਂ ਕੀ ਰੱਖਾਂਗੇ ਬਿਨਾਂ ਕਿਰਾਏ ਤੋਂ ਵੀ? ਕੋਈ ਨਹੀਂ, ਛੇ ਮਹੀਨੇ ਕੱਟ ਲੈ ਭਾਈ, ਕਿਰਾਏ ਦਾ ਫੇਰ ਦੇਖ ਲਾਂਗੇ, ਤੂੰ ਆਪਣਾ ਰਹਿ ਛੇ ਮਹੀਨੇ। ਇਸੇ ਤਰ੍ਹਾਂ ਉਹ ਮੁਲਕ ਨੇ ਜਿਹੜੇ, ਦੇਖੋ ਉਸ ਉਹਨਾਂ ਮੁਲਕਾਂ ਦੀ ਕਰੰਸੀ ਮਹਿੰਗੀ ਹੈ, ਡਾਲਰ ਹੈ ਜਿਹੜਾ ਉਹ ਚੁਰਾਸੀ ਪਚਾਸੀ ਰੁਪਏ ਦਾ ਹੋ ਗਿਆ। ਸਾਡੇ ਲੋਕਾਂ ਨੂੰ ਲੱਗਦਾ ਹੈ ਕਿ ਜੇ ਉੱਥੇ ਜਾਵਾਂਗੇ ਡਾਲਰ ਕਮਾਵਾਂਗੇ। ਇਸ ਲਾਲਚ ਦੇ ਵਿੱਚ ਕਹਿ ਲਓ ਜਾਂ ਇਸ ਉਮੀਦ 'ਚ ਕਿ ਸਾਡੇ ਪਰਿਵਾਰ ਦੀ ਆਰਥਿਕਤਾ ਤਕੜੀ ਹੋਊਗੀ, ਸਾਡੀ ਗਰੀਬੀ ਟੁੱਟੂਗੀ, ਹਰ ਤਰ੍ਹਾਂ ਦੇ ਲੋਕ ਜਾਂਦੇ ਨੇ। ਪੜ੍ਹੇ ਲਿਖੇ ਵੀ ਜਾਂਦੇ ਨੇ, ਅਨਪੜ੍ਹ ਵੀ ਜਾਂਦੇ ਨੇ, ਡਾਕਟਰ ਵੀ ਜਾਂਦੇ ਨੇ, ਇੰਜੀਨੀਅਰ ਵੀ ਜਾਂਦੇ ਨੇ, ਹਰ ਤਰ੍ਹਾਂ ਦੇ ਲੋਕ ਜਾਂਦੇ ਨੇ।
ਪਰ ਜਿਹੜੇ ਗੈਰ ਕਾਨੂੰਨੀ ਜਾਂਦੇ ਨੇ ਸੰਦੀਪ ਜੀ, ਉਹਨਾਂ ਦਾ ਹੱਲ ਕੋਈ ਨਹੀਂ, ਉਹ ਕਿਸਮਤ ਦੇ ਸਹਾਰੇ ਹੁੰਦੇ ਨੇ। ਜਿਵੇਂ ਮੈਂ ਕਿਹਾ ਕਿ ਜੇ ਚੋਰ ਕਾਮਯਾਬ ਹੋ ਗਿਆ ਤੇ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਤੁਸੀਂ ਵੀ ਚੋਰ ਬਣ ਜਾਓ ਤੇ ਸਾਡੀ ਬੇਵਕੂਫੀ ਹੈ।
ਹੂੰ
ਇਹ ਜਿਹੜੇ ਮੁੰਡੇ ਬਾਹਰ ਗਏ ਨੇ, ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਪਤਾ ਸੀ ਅਸੀਂ ਗਲਤ ਤਰੀਕੇ ਨਾਲ ਜਾ ਰਹੇ ਹਾਂ, ਗੈਰ ਕਾਨੂੰਨੀ ਤਰੀਕੇ ਨਾਲ ਜਾ ਰਹੇ ਹਾਂ, ਇਹਨਾਂ ਨੇ ਪੈਸਾ ਬਰਬਾਦ ਕੀਤਾ।
ਬਿਲਕੁਲ,
ਹੁਣ ਇਹ ਸਮਾਜ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਇਹਨਾਂ ਨੂੰ ਸਮਝਾਈਏ ਬੁਝਾਈਏ, ਇਹਨਾਂ ਨੂੰ ਵੱਧ ਤੋਂ ਵੱਧ ਕਿਤੇ ਕੰਮ ਦਿੱਤੇ ਜਾ ਸਕਣ ਤਾਂ ਕਿ ਇਹਨਾਂ ਨੂੰ ਪ੍ਰਾਈਵੇਟ ਕੰਪਨੀਆਂ 'ਚ, ਕਿਸੇ ਨੂੰ ਕੋਈ ਡਰਾਈਵਰੀ ਆਉਂਦੀ ਹੈ ਉਹਨੂੰ ਡਰਾਈਵਰੀ ਦੇ ਤੌਰ ਤੇ ਨੌਕਰੀ ਦਿੱਤੀ ਜਾਵੇ ਪ੍ਰਾਈਵੇਟ ਤੌਰ ਤੇ।
ਹਾਂ ਬਿਲਕੁਲ,
ਜੇ ਕਹੀਏ ਸਰਕਾਰੀ, ਦੇਖੋ ਸਰਕਾਰੀ ਨੌਕਰੀ ਤਾਂ ਤੁਸੀਂ ਦੇ ਹੀ ਨਹੀਂ ਸਕਦੇ, ਉੱਥੇ ਤਾਂ ਟੈਸਟ ਹੋਣਾ ਤੇ ਉੱਥੇ ਇਹਨਾਂ ਨੂੰ ਰੋਕਦਾ ਕਿਹੜਾ?
ਪੜ੍ਹਨ, ਹੂੰ
ਜੇ ਕਿਤੇ ਸਰਕਾਰੀ ਨੌਕਰੀ ਨਿਕਲਦੀ ਹੈ ਉੱਥੇ ਸਾਰੇ ਭਰਨ।
ਬਿਲਕੁਲ।
ਸੋ ਇਸ ਕਰਕੇ
ਪਰ dalla ਸਾਹਿਬ, ਇੱਥੇ ਇੱਕ ਮੇਰਾ ਛੋਟਾ ਜਿਹਾ ਸਵਾਲ ਦਾ ਜਵਾਬ ਜ਼ਰੂਰ ਦਿਓ ਬਈ, ਜਿੱਦਾਂ ਤੁਸੀਂ ਕਹਿ ਤਾ ਵੀ ਸਰਕਾਰੀ ਨੌਕਰੀ ਵਾਸਤੇ ਟੈਸਟ ਆ, ਉਹ ਸਾਰਿਆਂ ਨੂੰ ਪਤਾ, ਉਹਨਾਂ ਦੀਆਂ ਆਪਣੀਆਂ ਜਿਹੜੀਆਂ ਨੇ ਉਹ ਨਿਯਮ ਕਾਇਦੇ ਕਾਨੂੰਨ ਆ ਵੀ ਤੁਹਾਡੀ ਕੁਆਲੀਫਿਕੇਸ਼ਨ ਇੰਨੀ ਹੋਣੀ ਚਾਹੀਦੀ ਆ।
ਜੀ
ਸਰਕਾਰ dalla ਸਾਹਿਬ ਇਹ ਵੀ ਤਾਂ ਕਰ ਸਕਦੀ ਆ ਵੀ ਰੁਜ਼ਗਾਰ ਦੇ ਇਹੋ ਜਿਹੇ ਮੌਕੇ ਪੈਦਾ ਕਰੇ ਜਿਹਦੇ ਵਿੱਚ ਇਹ ਮਤਲਬ ਜਿੱਦਾਂ ਪ੍ਰਾਈਵੇਟ ਕਹਿ ਲਈਏ ਵੀ ਪ੍ਰਾਈਵੇਟ ਨੌਕਰੀ ਦੇ ਵਿੱਚ ਜਿਹੜੀ ਨੌਕਰੀ ਆਸਾਨੀ ਨਾਲ ਮਿਲ ਜਾਂਦੀ ਆ, ਉਹ ਯੋਗਤਾ ਨਹੀਂ ਘੱਟ ਦੇਖਦੇ ਆ, ਉਹ ਇਹ ਦੇਖਦੇ ਆ ਵੀ ਬੰਦਾ ਕੰਮ ਦੇ ਕਾਬਲ ਹੈਗਾ, ਇਹ ਬੰਦਾ ਅੱਠ ਘੰਟੇ ਦਸ ਘੰਟੇ ਕੰਮ ਕਰ ਸਕਦਾ, ਤੇ ਵਿਦੇਸ਼ਾਂ ਦੇ ਵਿੱਚ ਵੀ ਬਾਰਾਂ ਚੌਦਾਂ ਘੰਟੇ ਕੰਮ ਕਰਨਾ ਪੈਂਦਾ। ਅਗਰ ਸਰਕਾਰ ਕੋਈ ਇਹੋ ਜਿਹੇ ਕਾਰਖਾਨੇ, ਕੋਈ ਵੱਡੀਆਂ ਇੰਡਸਟਰੀਆਂ ਉਤਸ਼ਾਹਤ ਕਰਨ ਵੱਡੇ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਪੈਸਾ ਹੈ, ਧਨਾਢ ਲੋਕ ਆ, ਵੀ ਤੁਸੀਂ ਪੰਜਾਬ ਦੇ ਵਿੱਚ ਆਓ, ਵੱਡੇ ਕਾਰੋਬਾਰ ਲਗਾਓ, ਫੇਰ ਇਹ ਬੱਚੇ ਜਿਹੜੇ ਆ ਐਡਜਸਟ ਕੀਤੇ ਜਾ ਸਕਦੇ ਆ।
ਦੇਖੋ ਇਹ ਇਹ ਨਾ ਬਹੁਤ ਵੱਡਾ ਡਿਬੇਟ ਦਾ ਵਿਸ਼ਾ ਹੈ।
ਹੂੰ
ਅਸੀਂ ਤਾਂ ਕਹਿੰਦੇ ਆ ਪੰਜਾਬ 'ਚ ਮੰਡੀ ਨਾ ਪ੍ਰਾਈਵੇਟ ਬਣੇ ਕੋਈ, ਅਸੀਂ ਤਾਂ ਕਹਿੰਦੇ ਆ ਵੀ ਆ ਕਾਰਪੋਰੇਟਾਂ ਦੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ ਇਹ ਸਾਡੀਆਂ ਜ਼ਮੀਨਾਂ ਨਾ ਖਰੀਦ ਜਾਣ।
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਬਿਲਕੁਲ
ਅਸੀਂ ਤਾਂ ਇਸ ਡਰ 'ਚ ਆ ਵੀ ਅਸੀਂ ਤਾਂ ਇਹਨਾਂ ਦੇ ਸਿਮ ਨਹੀਂ ਲੈਣੇ, ਅਸੀਂ ਇਹਨਾਂ ਦੇ ਪੈਟਰੋਲ ਪੰਪ ਨਹੀਂ ਚੱਲਣ ਦੇਣੇ। ਜਿਹੜੀਆਂ ਸਥਿਤੀਆਂ ਨੇ ਨਾ ਉਹ ਬਹੁਤ ਹੈਰਾਨੀਜਨਕ ਨੇ। ਸੁਪਨਿਆਂ ਦੇ ਨਾਲ ਸੁਪਨਿਆਂ ਦੇ ਨਾਲ ਨੀਂਦ ਵਿੱਚ ਹੀ ਆਨੰਦ ਆਉਂਦਾ ਹੈ। ਜਦੋਂ ਸੁਪਨਿਆਂ ਚੋਂ ਬਾਹਰ ਨਿਕਲਦੇ ਹਾਂ ਫਿਰ ਮਿਹਨਤ ਹੀ ਕਰਨੀ ਪੈਂਦੀ ਹੈ। ਸੋ ਇਸ ਕਰਕੇ ਸੰਦੀਪ ਜੀ ਸਾਰਿਆਂ ਨੂੰ, ਇਹਨਾਂ ਨੂੰ ਰੱਬ ਨੇ ਹੱਥ ਦਿੱਤੇ, ਲੱਤਾਂ ਦਿੱਤੀਆਂ, ਇਹ ਮਿਹਨਤ ਕਰਨ। ਤੁਸੀਂ ਇੱਕ ਗੱਲ ਸਮਝੋ ਜੀ, ਜਿਹੜਾ ਵਿਅਕਤੀ ਏਜੰਟ ਲੱਭ ਕੇ ਚਾਲੀ ਪੰਜਾਹ ਲੱਖ ਰੁਪਇਆ ਇਕੱਠਾ ਕਰਕੇ ਅਮਰੀਕਾ ਨੂੰ ਚਾਲੇ ਪਾ ਸਕਦਾ, ਇੰਨੇ ਮੁਲਕਾਂ ਚੋਂ ਡੌਂਕੀਆਂ ਡੁੰਕੀਆਂ ਲਾ ਕੇ ਅਮਰੀਕਾ ਪਹੁੰਚ ਗਿਆ, ਮਤਲਬ ਜਿਹੜਾ ਅਮਰੀਕਾ ਪਹੁੰਚਣ 'ਚ ਕਾਮਯਾਬ ਹੋ ਗਿਆ ਉਹ ਕੰਮ 'ਚ ਕਿਵੇਂ ਫੇਲ ਹੋ ਸਕਦਾ ਜੀ?
ਜੀ। ਹੂੰ ਬਿਲਕੁਲ ਨਹੀਂ, ਬੰਦਾ ਤੇ ਉਹ ਦਲੇਰ ਹੀ ਮੰਨਾਂਗੇ ਨਾ, ਹਿੰਮਤੀ ਬੰਦਾ, ਉਦਮੀ ਬੰਦਾ, ਬਿਲਕੁਲ ਬਿਲਕੁਲ।
ਤੁਸੀਂ ਦੱਸੋ ਅੱਜ ਦੇ ਸਮੇਂ। ਇਹਦਾ ਮਤਲਬ ਹੈ ਉਸ ਬੰਦੇ ਕੋਲੇ ਕੋਈ ਹੁਨਰ ਹੈ, ਇਸ ਕਰਕੇ ਉਹਨਾਂ ਦਾ ਹੁਨਰ ਸਹੀ ਪਾਸੇ ਲੱਗੇ, ਉਹਨਾਂ ਦਾ ਹੁਨਰ ਸਹੀ ਪਾਸੇ ਲੱਗੇ। ਹੁਣ ਇਹਨਾਂ ਦੀ ਰੀਹੈਬਿਲਿਟੇਸ਼ਨ ਦੀ ਗੱਲ ਬਹੁਤ ਵੱਡੀ ਹੈ, ਚਿੰਤਾ ਕਿਸ ਇਸ ਗੱਲ ਦੀ ਹੈ ਕਿ ਬਹੁਤ ਸਾਰੇ ਇਹਨਾਂ ਚੋਂ ਗਰੀਬ ਨੇ।
ਦੇਖੋ, ਰੀਹੈਬਿਲੇਸ਼ਨ ਤੇ ਹੋਣੀ ਚਾਹੀਦੀ ਹੈ ਕਿਉਂਕਿ ਇਹ ਮਾਨਸਿਕ ਤੌਰ ਤੇ ਜ਼ਰੂਰ ਪਰੇਸ਼ਾਨ ਹੋ ਜਾਣਗੇ।
ਨਹੀਂ ਪਰੇਸ਼ਾਨ ਤਾਂ ਹੋਣਗੇ ਜਿਹਦੇ ਪਰਿਵਾਰ ਤੇ ਚਾਲੀ ਪੰਜਾਹ।
ਮੈਂ dalla ਸਾਹਿਬ ਨਿੱਜੀ ਤੌਰ ਦੇ ਉੱਤੇ ਇੱਕ ਸ਼ਖਸ ਨੂੰ ਜਾਣਦਾ, ਮਿੱਤਰ ਹੀ ਆ ਆਪਣਾ, ਉਹ ਦੋ ਸਾਲ ਪਹਿਲਾਂ ਡਿਪੋਰਟ ਹੋਇਆ ਸੀ, ਅਮਰੀਕਾ ਤੋਂ ਹੀ ਹੋਇਆ ਸੀ। ਉਹਦਾ ਵੀ ਕੇਸ ਲਗਭਗ ਇਹੋ ਜਿਹਾ ਸੀ, ਉਹਨੂੰ ਪੱਚੀ ਛੱਬੀ ਦਿਨ ਹੋਏ ਸੀ ਗਏ ਨੂੰ, ਫੜਿਆ ਗਿਆ, ਉਹਨਾਂ ਮੋੜ ਦਿੱਤਾ। ਉਹ ਮੁੰਡਾ dalla ਸਾਹਿਬ ਮੈਂ ਉਹਨੂੰ ਪਰਸਨਲੀ ਜਾਣਦਾ, ਉਹ ਦੋ ਸਾਲ ਤੋਂ ਕੋਈ ਕੰਮ ਕਰਨ ਜੋਗਾ ਰਿਹਾ ਹੀ ਨਹੀਂ। ਮਤਲਬ ਇਹ ਨਹੀਂ ਵੀ ਉਹਨੂੰ ਕੋਈ ਕਮਜ਼ੋਰੀ ਆ ਗਈ, ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਹੋ ਗਿਆ।
ਮਾਨਸਿਕ ਤੌਰ ਤੇ ਪਰੇਸ਼ਾਨ ਹੈ।
ਉਹਦੇ ਨਾਲ ਮੈਂ ਜਦੋਂ ਵੀ ਕੋਈ ਗੱਲ ਕਰਦਾ, ਬਸ ਮੈਂ ਜੀ ਦੁਬਾਰਾ ਅਮਰੀਕਾ ਜਾਣਾ, ਮੈਂ ਦੇਖਿਓ ਦੁਬਾਰਾ ਟਰਾਈ ਕਰਨੀ ਆ। ਮਤਲਬ ਉਹ ਅਮਰੀਕਾ ਵਾਲੇ ਗੇੜੇ ਚੋਂ ਬਾਹਰ ਹੀ ਨਹੀਂ ਆਇਆ।
ਨਹੀਂ, ਇਹ ਮਾਨਸਿਕ ਸਥਿਤੀ ਤਾਂ ਡਾਵਾਂਡੋਲ ਹੁੰਦੀ ਹੈ।
ਹੂੰ
ਔਰ ਜਿਹੜੇ ਮਾਪੇ ਨੇ ਇਹਨਾਂ ਬੱਚਿਆਂ ਦੇ ਜਾਂ ਮੁੰਡਿਆਂ ਦੇ, ਦੇਖੋ ਉਹਨਾਂ ਨੇ ਕਿਵੇਂ ਕਰਜ਼ਾ ਲੈ ਕੇ ਪੈਸਾ ਦਿੱਤਾ ਹੋਣਾ, ਕਿਸੇ ਨੇ ਜ਼ਮੀਨ ਵੇਚੀ, ਉਹਨਾਂ ਦੀ ਸਥਿਤੀ ਇਹਨਾਂ ਮੁੰਡਿਆਂ ਨਾਲੋਂ ਵੀ ਜ਼ਿਆਦਾ ਚਿੰਤਾ ਵਾਲੀ ਹੈ।
ਜੀ ਬਿਲਕੁਲ। ਔਰ ਜਿਹਦਾ ਕੋਈ ਕਰਜ਼ਾ ਲਿਆ ਉਹਨਾਂ ਤੇ ਤੁਹਾਡੇ ਘਰ ਆ ਜਾਣਾ ਵੀ ਤੁਸੀਂ ਸਾਡੇ ਕੋਲ ਫਲਾ ਇੰਨੇ ਪੈਸੇ ਲਏ ਸੀ, ਉਹਦੇ ਵਿਆਜ ਮੋੜੋ ਸਾਨੂੰ।
ਹੁਣ ਹਾਂ ਹਾਂ ਵਿਆਜ ਮੋੜੋ। ਸੋ ਇਸ ਕਰਕੇ ਇਹਨਾਂ ਪਰਿਵਾਰਾਂ ਲਈ ਦੁੱਖਾਂ ਦੇ ਪਹਾੜ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਹੈ। ਮੈਂ ਉਹੀ ਕਹਿ ਰਿਹਾ ਵੀ ਇਹ ਤਾਂ ਸਮਾਜ ਨੂੰ ਮਿਲ ਜੁਲ ਕੇ ਕੋਈ ਵੱਡੇ ਜਿਹੜੇ ਲੋਕ ਨੇ, ਧਨਾਢ ਲੋਕ ਨੇ ਜਾਂ ਸਮਾਜ ਸੇਵੀ ਨੇ, ਉਹ ਅਗਵਾਈ ਕਰਨ, ਸੰਤ ਸੀਚੇ ਵਾਲੀ ਜਿੰਮਾ ਚੱਕ ਲੈਣ ਵੀ ਆਪਾਂ ਪੂਰੇ ਪੰਜਾਬ ਨੂੰ ਇਕੱਠਾ ਕਰਕੇ ਇਹਨਾਂ ਸਾਰਿਆਂ ਦੀ ਮਦਦ ਕਰਨੀ ਹੈ।
ਹਾਂ ਬਿਲਕੁਲ। ਹੂੰ ਵੱਡੀਆਂ ਵੱਡੀਆਂ ਜਿਹੜੀਆਂ ਇੰਡਸਟਰੀਆਂ ਹੈਗੀਆਂ ਉਹ ਜ਼ਿੰਮਾ ਲੈ ਲੈਣ ਵੀ ਆ ਚਲੋ ਆ ਤੀਹ ਮੁੰਡੇ ਤੇ ਐਡਜਸਟ ਕਰੀਏ, ਘੱਟੋ ਘੱਟ ਇਹਨਾਂ ਦੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਤਨਖਾਹ ਲਾਓ, ਇਹ ਤੇ ਐਡਜਸਟ ਕਰੋ ਤੁਸੀਂ।
ਜਿਵੇਂ ਜਿਵੇਂ ਦੇਖੋ ਇਹਦੇ 'ਚ ਪਰ ਪਰ ਇਹ ਸਹੁੰ ਵੀ ਚੁਕਾ ਲਓ ਸਾਰਿਆਂ ਨੂੰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਦੂਤ ਬਣਾ ਲਓ ਆਪਾਂ ਪੰਜਾਬ ਦੇ ਆ ਤੀਹਾਂ ਦੇ ਤੀਹਾਂ ਨੂੰ। ਔਰ ਭਗਵੰਤ ਮਾਨ ਨੂੰ ਵੀ ਬੇਨਤੀ ਹੈ ਵੀ ਇਹ ਤੀਹ ਦੇ ਤੀਹ ਮੁੰਡੇ ਜਿਹੜੇ ਆਏ ਨੇ, ਇਹਨਾਂ ਦੀ ਸਹਿਮਤੀ ਲੈ ਕੇ ਇਹਨਾਂ ਦੇ ਨਾਲ ਪੂਰੇ ਪੰਜਾਬ 'ਚ ਇੱਕ ਰੋਡ ਸ਼ੋਅ ਕੱਢ ਦਿਓ, ਤਾਂ ਕਿ ਪੂਰੇ ਪੰਜਾਬ ਦੇ ਮੁੰਡਿਆਂ ਨੂੰ ਪਤਾ ਲੱਗ ਜੇ ਵੀ ਬਰਬਾਦ ਕਿਵੇਂ ਹੋਈਦਾ, ਤਾਂ ਕਿ ਬਾਕੀਆਂ ਨੂੰ ਪਤਾ ਲੱਗ ਜੇ ਵੀ ਆਪਾਂ ਇਹ ਡੋਂਕੀ ਡੁੰਕੀ ਨਹੀਂ ਮਾਰਨੀ ਮੁੜ ਕੇ, ਐਵੇਂ ਆਪਾਂ ਆਪਣੇ ਪੈਸੇ ਨਹੀਂ ਖਰਾਬ ਕਰਨੇ, ਤੇ ਇੱਕ ਜਾਗਰੂਕਤਾ ਆ ਜੇ ਲੋਕਾਂ ਨੂੰ।
ਜੀ ਬਿਲਕੁਲ। ਤੇ ਤੇ ਨਾਲ dalla ਸਾਹਿਬ ਇਹ ਬਿਲਕੁਲ, ਤੇ ਇਹ ਤਹੱਈਆ ਕਰ ਲਓ ਵੀ ਜਿਹੜਾ ਕੋਈ ਤੁਹਾਡੇ ਪਿੰਡ ਦੇ ਵਿੱਚ ਮੁਹੱਲੇ ਦੇ ਵਿੱਚ ਨਸ਼ਾ ਵੇਚਦਾ ਉਹਦੀ ਇਤਲਾਹ ਤੁਸੀਂ ਪੁਲਿਸ ਨੂੰ ਦਿਓ, ਉਹ ਉਹਦੇ ਤੁਸੀਂ ਸਾਥੀ ਨਾ ਬਣੋ, ਕਿਉਂਕਿ ਮੁੰਡੇ ਨਸ਼ਿਆਂ ਦੇ ਵਿੱਚ ਵੀ ਬਹੁਤ ਫਸੇ ਹੋਏ ਆ। ਕੁਝ ਇਹੋ ਜਿਹੇ ਪਰਿਵਾਰ ਵੀ ਨੇ ਜਿਹੜੇ ਮੁੰਡੇ dalla ਸਾਹਿਬ ਨਸ਼ਾ ਕਰਦੇ ਸੀ, ਘਰਦਿਆਂ ਨੇ ਕਿਹਾ ਵੀ ਜਿੱਥੇ ਰੋਜ਼ ਦਾ ਇੰਨਾ ਹਜ਼ਾਰਾਂ ਰੁਪਈਆ ਖਰਾਬ ਕਰੀ ਜਾਂਦਾ, ਇਹਨੂੰ ਡੌਂਕੀ ਲਵਾ ਦਿਓ। ਹੁਣ ਉਹ ਮੁੰਡੇ ਵੀ ਵਾਪਸ ਆ ਜਾਣੇ ਆ। ਹੁਣ ਇਹ ਘੱਟੋ ਘੱਟ ਆਪਣਾ ਜਿਹੜਾ ਨਸ਼ੇ ਵਾਲਾ ਪਹਿਲਾ ਸਟੈਪ ਸੀ, ਜਿਹਦੇ ਕਰਕੇ ਘਰ ਦੇ ਮਜਬੂਰ ਹੋ ਕੇ ਕਈਆਂ ਨੇ ਭੇਜਿਆ, ਕਈ ਭੇਜ ਦਿੰਦੇ ਆ, ਉਹਨਾਂ ਨੂੰ ਪਹਿਲਾਂ ਆਪਣਾ ਪਹਿਲਾ ਸਟੈਪ ਜਿਹੜਾ ਉਹ ਤੇ ਕਾਟਾ ਮਾਰਨਾ ਪਏਗਾ ਵੀ ਅਸੀਂ ਹੁਣ ਇਹ ਕੰਮ ਨਹੀਂ ਕਰਨਾ ਤੇ ਇਹਦੇ ਬਾਰੇ ਪੁਲਿਸ ਨੂੰ ਦੱਸੋ।
ਨਹੀਂ, ਬਿਲਕੁਲ ਠੀਕ ਹੈ, ਨਸ਼ਿਆਂ ਦੇ ਖਿਲਾਫ ਵੀ ਅਭਿਆਨ ਦੀ ਜ਼ਰੂਰਤ ਹੈ ਔਰ ਇਹਨਾਂ ਸਾਰਿਆਂ ਨੂੰ ਆਪਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਵੀ ਤੁਸੀਂ india 'ਚ ਹੀ ਕੰਮਕਾਰ ਕਰੋ, ਹੱਥੀਂ ਕੰਮ ਕਰੋ, ਥੋੜ੍ਹੇ ਕਮਾ ਲਓ, ਇੱਜ਼ਤ ਦੇ ਕਮਾ ਲਓ, ਕਿਉਂਕਿ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੱਦਾ, ਇਹਦੇ 'ਚ ਹੋਰ ਡਿਬੇਟ ਹੋਏਗੀ, ਇਹਦੇ ਹੋਰ ਬਹੁਤ ਬਹੁਤ ਪਹਿਲੂ ਨੇ ਜਿਹੜੇ ਸੰਦੀਪ ਜੀ ਬਾਹਰ ਆਉਣਗੇ।
ਹਾਂ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਇਹ ਗੱਲ ਇੱਥੇ ਨਹੀਂ ਮੁੱਕਣੀ, ਹਜੇ ਤਾਂ ਮੁੰਡੇ ਕੱਲ੍ਹ ਆਏ ਨੇ, ਹੁਣ ਜਿਵੇਂ ਜਿਵੇਂ ਇਹ ਇੰਟਰਵਿਊਆਂ ਦੇਣਗੇ, ਇਹਨਾਂ ਦੇ ਪਰਿਵਾਰ ਇੰਟਰਵਿਊਆਂ ਦੇਣਗੇ, ਇਹਨਾਂ ਮੁੰਡਿਆਂ ਦੀ ਸੱਚਾਈ ਸਾਹਮਣੇ ਆਊਗੀ। ਔਰ ਉਹ ਸਾਰੇ ਏਜੰਟ ਜਿਹੜੇ ਡੌਂਕੀ ਲਾਉਣ ਦਾ ਕੰਮ ਕਰਦੇ ਨੇ, ਉਹਨਾਂ ਦੀਆਂ ਉਹਨਾਂ ਦੀਆਂ ਇੱਕ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਇੱਕ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣੀਆਂ ਚਾਹੀਦੀਆਂ। ਉਹਨਾਂ ਸਾਰੇ ਏਜੰਟਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਜਿਹੜੇ ਇਹ ਡੌਂਕੀ ਲਾਉਣ ਵਾਲੇ ਧੰਦੇ 'ਚ ਨੇ। ਜਿਹੜੇ ਤਾਂ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦਾ ਤਾਂ ਠੀਕ ਹੈ, ਉਹ ਤਾਂ ਟੈਕਸ ਟੁਕਸ ਜੀ ਐਸ ਟੀ ਸਾਰਾ ਕੁਝ ਦਿੰਦੇ ਨੇ। ਜਿਹੜੇ ਗੈਰ ਕਾਨੂੰਨੀ ਏਜੰਟ ਨੇ ਨਾ, ਆਪੋ ਆਪ ਹੀ ਬਿਨਾਂ ਕਾਗਜ਼ ਪੱਤਰਾਂ ਤੋਂ ਏਜੰਟ ਬਣ ਗਏ, ਉਹਨਾਂ ਦਾ ਕੰਮ ਸਖਤੀ ਨਾਲ ਸਾਡੀ ਸਰਕਾਰ ਨੂੰ ਨਿਬੜਨਾ ਪੈਣਾ, ਨਹੀਂ ਤਾਂ ਉਹਨਾਂ ਨੇ ਜਿਵੇਂ ਸਿਉਂਖ ਲੱਕੜ ਖੋਖਲਾ ਕਰ ਦਿੰਦੀ ਹੈ ਨਾ, ਉਹਨਾਂ ਨੇ ਪੰਜਾਬ ਨੂੰ ਹੋਰ ਖੋਖਲਾ ਕਰ ਦੇਣਾ।
ਜੀ
ਸਿਉਂਖ ਤਾਂ ਵੈਸੇ ਸਾਨੂੰ ਪਹਿਲਾਂ ਹੀ ਲੱਗੀ ਹੋਈ ਹੈ, ਪਰ ਅਸੀਂ ਬਚ ਜਾਈਏ ਜਿੰਨਾ ਬਚ ਸਕਦੇ।
ਜੀ dalla ਸਾਹਿਬ, ਤੁਸੀਂ ਇਸ ਵਿਸ਼ੇ ਦੇ ਉੱਤੇ ਆਪਣਾ ਕੀਮਤੀ ਸਮਾਂ ਦਿੱਤਾ ਤੇ ਇਸ ਵਿਸ਼ੇ ਦੇ ਉੱਤੇ ਕਈ ਹੋਰ ਜਿਹੜੇ ਐਂਗਲ ਹੈ ਉਹਨਾਂ ਤੋਂ ਵੀ ਚਰਚਾ ਹੋ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਆਪਾਂ ਇਸ ਵਿਸ਼ੇ ਨੂੰ ਇੱਕ ਵਾਰੀ ਫੇਰ ਜਿਹੜਾ ਉਜਾਗਰ ਕਰਾਂਗੇ, ਇਸ ਵਿਸ਼ੇ ਦੇ ਉੱਤੇ ਫੇਰ ਦੁਬਾਰਾ ਮੁੜ ਤੋਂ ਚਰਚਾ ਕਰਾਂਗੇ ਵੀ ਇਹਨਾਂ ਮੁੰਡਿਆਂ ਨੂੰ ਰੀਹੈਬਿਲੇਟ ਕਰਨ ਵਾਸਤੇ ਹੋਰ ਕੀ ਕੀ ਉਪਰਾਲੇ ਜਿਹੜੇ ਕੀਤੇ ਜਾ ਸਕਦੇ ਆ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਸਾਨੂੰ ਸੰਪਰਕ ਕਰ ਸਕਦਾ, ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਚੈਨਲ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ ਸੰਦੀਪ ਜੀ। ਅਖੀਰ 'ਚ ਮੈਂ ਮੇਰੇ ਮੇਰੇ ਦਿਮਾਗ 'ਚ ਨਾ ਇੱਕ ਸਲਾਹ ਜਿਹੀ ਆ ਗਈ, ਜਿਵੇਂ ਹੜ੍ਹ ਆ ਜਾਂਦਾ ਤੇ ਆਪਾਂ ਮੁੱਖ ਮੰਤਰੀ ਰਾਹਤ ਫੰਡ ਬਣਾ ਦਿੰਦੇ ਹਾਂ, ਭੁਚਾਲ ਆ ਜਾਂਦਾ ਮੁੱਖ ਮੰਤਰੀ ਰਾਹਤ ਫੰਡ ਬਣਾ ਦਿੰਦੇ ਹਾਂ।
ਜੀ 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 ਬਿਲਕੁਲ।
ਸੋ ਜੇ ਸਾਰੇ ਬੇਨਤੀਆਂ ਕਰਨ ਭਗਵੰਤ ਮਾਨ ਨੂੰ, ਅਗਰ ਮੁੱਖ ਮੰਤਰੀ ਭਗਵੰਤ ਮਾਨ ਕੋਈ ਰਾਹਤ ਫੰਡ ਬਣਾ ਦੇ ਤੇ ਫਿਰ ਲੋਕ ਉਹਦੇ 'ਚ ਪੈਸੇ ਭੇਜ ਲੈਣ ਤੇ ਫਿਰ ਸਰਕਾਰ ਵੱਲੋਂ ਇਹ ਮੁੰਡਿਆਂ ਦੀ ਮਦਦ ਹੋ ਸਕੇ।
ਹੂੰ
ਪਰ ਸਰਕਾਰ ਨੇ ਪੈਸਾ ਮੈਨੂੰ ਨਹੀਂ ਲੱਗਦਾ ਦੇਣਾ, ਜੇ ਲੋਕ ਮਦਦ ਕਰਕੇ ਉਸ ਫੰਡ 'ਚ ਪੈਸੇ ਪਾਉਣ ਤੇ ਉਹਨਾਂ ਨੂੰ ਉਹ ਮਦਦ ਹੋ ਜੇ ਤਾਂ ਇਹ ਅਸੀਂ ਸੋਚ ਸਕਦੇ
ਮੈਂ ਉਹੀ ਕਹਿ ਰਿਹਾ ਨਾ dalla ਸਾਹਿਬ ਵੀ ਕਾਫੀ ਵਿਸ਼ਿਆਂ ਤੇ ਚਰਚਾ ਹੋ ਸਕਦੀ ਹੈ, ਆਪਾਂ ਆਉਣ ਵਾਲੇ ਦਿਨਾਂ 'ਚ ਜ਼ਰੂਰ ਕਰਾਂਗੇ।
ਜੀ ਆਉਂਦੇ ਦਿਨਾਂ 'ਚ।
ਧੰਨਵਾਦ ਜੀ।
ਧੰਨਵਾਦ।